ਕੀ ਮੁਲਾਜ਼ਮ ਵਰਗ ਕੋਲ ਇਸ ਤਰ੍ਹਾਂ ਦੇ ਕੋਈ ਤਰੀਕੇ ਹੈਗੇ ਨੇ ਵੀ ਜਿੱਥੇ ਉਹ ਪੈਸਾ ਬਚਾ ਸਕਦੇ ਹੋਣ ਜਾਂ ਕੈਰੀ ਹੋਮ ਸੈਲਰੀ ਵਧਾ ਸਕਦੇ ਹੋਣ ਆਪਣੀ?
ਜੀ, ਦੇਖੋ ਜੀ, ਸਾਡੇ ਕੋਲ ਜਿਹੜੇ ਸੈਲਰੀ ਵੇਜਿਸ ਵਾਲੇ ਕਾਫੀ ਲੋਕ ਆਉਂਦੇ ਨੇ, ਮਿੱਤਰ ਆਉਂਦੇ ਨੇ ਟੈਕਸ ਰਿਟਰਨ ਕਰਾਉਣ, ਤੇ ਉਹਨਾਂ ਦੇ ਇਹ ਹੁੰਦਾ ਕਿ ਯਾਰ ਮੈਂ 100 ਡਾਲਰ ਖਰਚਿਆ ਤੇ ਮੈਨੂੰ ਪੂਰਾ 100 ਮਿਲ ਜਾਣਾ ਵਾਪਸ। ਇਹ ਬਹੁਤ ਗਲਤ ਪਰਸੈਪਸ਼ਨ ਹੈ ਇਹਨਾਂ ਦੀ। ਇਹਦਾ ਜਿਹੜਾ ਫਾਰਮੂਲਾ ਹੈ ਜੀ, ਉਹ ਹੈ gross tax minus deduction.
Cash job ਕਰਨ ਦੇ ਵਿੱਚ ਬਹੁਤ ਰੁਚੀ ਰੱਖਦੇ ਆ, ਤਾਂ ਪਲੀਜ਼ ਗਾਈਡ ਕਰੋ ਉਹਨਾਂ ਨੂੰ ਕਿ ਉਹ ਕੈਸ਼ ਕਰਨੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ, ਤਾਂ
ਕਿ ਉਹਨਾਂ ਨੂੰ ਨਫਾ ਜਾਂ ਨੁਕਸਾਨ ਇਸ ਗੱਲ ਦਾ?
ਠੀਕ ਹੈ, ਜੋ ਇੰਡੀਆ ਤੋਂ ਆ ਰਿਹਾ ਹੈ ਜਾਂ ਬਾਹਰ ਦੇ ਮੁਲਕਾਂ ਤੋਂ ਕੋਈ ਪੈਸਾ ਆ ਰਿਹਾ ਹੈ, ਜਾਂ ਇੱਥੋਂ ਅਸੀਂ ਕੈਸ਼ 'ਚ ਬਹੁਤ ਲੈਣ ਦੇਣ ਕਰ ਰਹੇ ਹਾਂ, ਜਾਂ ਤੁਸੀਂ ਬਾਰ-ਬਾਰ ਜਾ ਕੇ ਅਗਰ ਕੈਸ਼ ਡਿਪੋਜ਼ਿਟ ਕਰਾਉਂਦੇ ਹੋ ਆਪਣੇ ਅਕਾਊਂਟ ਦੇ ਵਿੱਚ, ਤੁਹਾਡਾ ਅਕਾਊਂਟ ਵੀ ਬੰਦ ਹੋ ਸਕਦਾ ਹੈ। ਅਗਰ ਤੁਸੀਂ ATO ਦੇ ਪੈਸੇ ਦੇਣ ਵਾਲੇ ਨੇ, ਤੁਸੀਂ ਦਿੰਦੇ ਹੀ ਨਹੀਂ, ਗੱਲ ਹੀ ਨਹੀਂ ਸੁਣਦੇ ਉਹਨਾਂ ਦੀ, ਉਹਨਾਂ ਦੇ ਕੋਲ ਜੁਰਤ ਹੈ ਹੀ ਨਹੀਂ ਕਿ ਉਹ ਆ ਕੇ ਤੁਹਾਡੇ ਅਕਾਊਂਟ 'ਚੋਂ ਪੈਸੇ ਕੱਢ ਕੇ ਲੈ ਜਾਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ।
ਓਕੇ, ਜੇ ਅਕਾਊਂਟ 'ਚ ਹੋਣ ਜਾਂ
ਹਾਂ, ਉਹ ਆਸਟ੍ਰੇਲੀਆ ਦੇ ਵਿੱਚ ਬਿਜ਼ਨੈਸਿਸ ਜਿਹੜਾ ਆਪਣਾ ਟੈਕਸ ਬਚਾਉਣ ਵਾਸਤੇ ਗਵਰਨਮੈਂਟ ਹਰ ਸਾਲ ਬਜਟ ਕੱਢਦੀ ਹੈ, ਉਹਦੇ ਵਿੱਚ ਉਹ ਨਵੀਆਂ ਨਵੀਆਂ ਸੁਵਿਧਾ ਦਿੰਦੀ ਹੈ। ਤੁਹਾਡਾ ਬਿਜ਼ਨਸ ਦੇ ਵਿੱਚ ਇੱਕ ਸਾਇਲੈਂਟ ਪਾਰਟਨਰ ਹੈਗਾ, ਉਸ ਪਾਰਟਨਰ ਦਾ ਨਾਂ ATO ਹੈਗਾ। ਓਕੇ। ਤੁਹਾਡੇ ਬਿਜ਼ਨਸ ਦੇ ਵਿੱਚ ਜੋ ਪੈਸਾ ਆਂਦਾ ਪਿਆ ਹੈ, ਸਾਰਾ ਤੁਹਾਡਾ ਨਹੀਂ ਹੈਗਾ। ਅਗਰ ਤੁਹਾਡਾ ਡੈਟ ਬਹੁਤ ਜ਼ਿਆਦਾ ਹੈ and you don't have capacity to pay that, ਫਿਰ ਕੀ ਹੁੰਦਾ ਕਿ ਤੁਹਾਡਾ ਲਿਕੁਇਡੇਟਰ ਬੈਠਦਾ ਹੈ ਤੁਹਾਡੀ ਕੰਪਨੀ ਤੇ ਜਾਂ ਤੁਹਾਡੇ ਬਿਜ਼ਨਸ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰੁਪਿੰਦਰ ਸਿੰਘ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਵਾਰ ਅਸੀਂ ਨਵੀਂ ਸ਼ਖਸੀਅਤ ਨੂੰ ਮਿਲਾਉਂਦੇ ਹਾਂ, ਜਿਨ੍ਹਾਂ ਤੋਂ ਤੁਹਾਨੂੰ ਵੱਧ ਤੋਂ ਵੱਧ ਸਿੱਖਣ ਨੂੰ ਮਿਲੇ। ਤੇ ਇਹ ਤੋਂ ਪਹਿਲਾਂ ਆਪਾਂ ਪ੍ਰੋਗਰਾਮ ਸ਼ੁਰੂ ਕਰੀਏ, ਮੈਂ ਥੋੜ੍ਹੀ ਜਿਹੀ ਗੱਲ ਐਡ ਕਰਨਾ ਚਾਹੁੰਦਾ। ਜਿੱਦਾਂ ਕਿ ਤੁਹਾਨੂੰ ਅਸੀਂ ਪਿਛਲੇ ਐਪੀਸੋਡ 'ਚ ਦੱਸਿਆ ਸੀ ਕਿ ਅਸੀਂ ਇੱਕ NGO ਸ਼ੁਰੂ ਲੱਗੇ ਹਾਂ ਜੀ ਕਰਨ। ਦੋਸਤੋ, ਜੇਕਰ ਕੋਈ ਵੀ ਮੇਰਾ ਵੀਰ, ਭਰਾ, ਭੈਣ ਆਪਣੇ ਬਿਜ਼ਨਸ ਦੀ ਪ੍ਰਮੋਸ਼ਨ ਕਰਾਉਣਾ ਚਾਹੁੰਦਾ ਹੈ, ਤਾਂ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਗੱਲ ਕਰ ਸਕਦਾ ਹੈ। ਤਾਂ ਸਾਨੂੰ ਬੜੀ ਖੁਸ਼ੀ ਹੋਊਗੀ ਕਿ ਅਸੀਂ ਆਪਣੇ ਭਾਈਆਂ ਦੇ ਜਾਂ ਭੈਣਾਂ ਦੇ ਵੱਧ ਤੋਂ ਵੱਧ ਬਿਜ਼ਨਸਾਂ ਨੂੰ ਵਧਾਉਣ 'ਚ ਮਦਦ ਕਰੀਏ, ਤਾਂ ਕਿ ਜਿਹੜਾ ਉਹੀ ਪੈਸਾ ਤੁਹਾਨੂੰ ਮਤਲਬ ਇੱਕ ਵਧੀਆ ਬਿਜ਼ਨਸ ਦੇਵੇ, ਤਾਂ ਕਿ ਉਹ ਤੁਸੀਂ ਆਪਣੀ NGO 'ਚ ਇਨਵੈਸਟ ਕਰ ਸਕੋ। ਜੀ। ਹੈ ਨਾ? ਤੇ ਲੋ ਜੀ ਦੋਸਤੋ, ਇਹਦੇ ਨਾਲ ਹੀ ਸਵਾਗਤ ਕਰਦੇ ਹਾਂ ਸਰਦਾਰ ਮਹਿੰਗਾ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਰੁਪਿੰਦਰ ਸਿੰਘ ਜੀ, ਦਰਸ਼ਕਾਂ ਨੂੰ ਵੀ Vichar Manch ਦੇ ਮੰਚ ਤੋਂ ਜੀ ਆਇਆਂ ਨੂੰ। ਇਹਨਾਂ ਨੇ ਗੱਲ ਕੀਤੀ NGO 'ਚ ਇਨਵੈਸਟ ਕਰਨ ਦੀ। ਉਹ ਇਨਵੈਸਟ ਮੋਨਿਟਰੀ ਟਰਮ 'ਚ ਨਹੀਂ ਹੈ, ਇਹਨੂੰ ਗਲਤ ਨਾ ਲਿਆ ਜਾਵੇ। ਬਿਲਕੁਲ। ਕਿਤੇ ਨਾ ਕਿਤੇ ਉਹ ਇਨਵੈਸਟ ਨੇ ਤੁਹਾਡੇ ਫਿਊਚਰ ਵਾਸਤੇ, ਤੁਹਾਡੇ ਬਿਜ਼ਨਸ ਵਾਸਤੇ ਵਾਧਾ ਕਰਨਾ, ਉਸ ਲਿਹਾਜ਼ ਨਾਲ ਇਹ ਗੱਲ ਕਰ ਰਹੇ ਸੀ। ਬਿਲਕੁਲ। ਇਹ NGO ਜਿਹੜੀ ਹੈ Vichar Manch, ਦੇ ਬੈਨਰ ਦੇ ਉੱਪਰ ਬੈਠੇਗੀ ਤੇ ਇਹਦਾ ਦਿਲ ਦੀਆਂ ਗੱਲਾਂ, ਦੋ ਇਹਦੇ ਥੱਲੇ ਪੋਡਕਾਸਟ ਚੱਲਿਆ ਕਰਨਗੇ।
Vichar Manch ਐਂਡ ਦਿਲ ਦੀਆਂ ਗੱਲਾਂ।
ਇਹ NGO ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਦੇ ਤੌਰ ਤੇ ਆਸਟ੍ਰੇਲੀਅਨ ਰੂਲਜ਼ ਰੈਗੂਲੇਸ਼ਨ ਦੇ ਲਾਅ ਦੇ ਮੁਤਾਬਕ ਰਜਿਸਟਰਡ ਕੀਤੀ ਜਾ ਰਹੀ ਹੈ। ਤੇ NGO ਤੇ ਜੋ ਵੀ ਸਾਨੂੰ ਐਡ ਤੋਂ ਪੈਸਾ ਇਕੱਠਾ ਹੋਏਗਾ, ਇਹ ਵੀ ਤੁਹਾਨੂੰ ਦੱਸ ਦਈਏ ਵੀ ਅੱਜ ਤੱਕ ਅਸੀਂ ਕੋਈ ਵੀ ਐਡ ਤੋਂ ਪੈਸਾ ਨਹੀਂ ਲਿਆ, ਜੋ ਵੀ ਐਡ ਚੱਲ ਰਹੀਆਂ ਨੇ। ਹੁਣ ਤੋਂ ਬਾਅਦ ਜੋ ਵੀ ਸਾਨੂੰ ਐਡ ਤੋਂ ਪੈਸਾ ਇਕੱਠਾ ਹੋਏਗਾ, ਬਿਜ਼ਨਸ ਦੀ ਪ੍ਰਮੋਸ਼ਨ ਤਾਂ ਹੋਏਗੀ ਹੋਏਗੀ, ਕਿਤੇ ਨਾ ਕਿਤੇ ਜ਼ਕਾਤ ਜਾਂ ਦਸਵੰਧ ਜਿਹੜਾ ਅਸੀਂ ਆਪਣੀ ਕਮਾਈ ਚੋਂ ਕੱਢਾਂਗੇ, ਉਹ ਉਹੋ ਜਿਹੀ ਥਾਵਾਂ ਤੇ ਲਾਇਆ ਜਾਊਗਾ ਜਿੱਥੇ ਲੋੜਵੰਦ ਹੈ, ਜਿੱਥੇ ਜ਼ਰੂਰਤ ਹੈ ਸਹੀ ਮਾਇਨੇ ਦੇ ਵਿੱਚ ਹਿਊਮੈਨਿਟੀ ਦੀ ਸੇਵਾ ਵਾਸਤੇ। ਇਸੇ ਵਾਸਤੇ ਅਸੀਂ ਇਸ NGO ਦਾ ਨਾਮ ਰੱਖਿਆ ਹਿਊਮੈਨਿਟੀ ਫਸਟ। ਸੋ ਦੋਸਤੋ, ਇਹ ਗੱਲ ਆਪਦੀ ਗੱਲ ਕਰਨ ਤੋਂ ਬਾਅਦ ਅੱਜ ਦੇ ਵਿਸ਼ੇ ਤੇ ਗੱਲ ਕਰਦਾ। ਇੱਕ ਬਹੁਤ ਹੀ ਸਮਾਂ ਪਹਿਲਾਂ ਇੱਕ ਬੜੀ ਪਿਆਰੀ ਫਿਲਮ ਆਈ ਸੀ, ਜਿਹਦੇ ਵਿੱਚ ਇੱਕ ਗੱਬਰ ਨਾਂ ਦਾ ਕਰੈਕਟਰ ਸੀ ਤੇ ਉਹ ਕਹਿੰਦਾ ਸੀ ਕਿ रात को 50-50 कोस जब रात को बच्चा रोता है तो माँ कहती है, "सो जा बेटे, नहीं तो गब्बर आ जाएगा।" ਯਾਨੀ ਕਿ ਡਰ ਬਿਠਾਇਆ ਜਾਂਦਾ ਸੀ ਬੱਚੇ ਦੇ ਮਨ ਦੇ ਵਿੱਚ। ਜਾਂ ਇੱਥੋਂ ਤੱਕ ਵੀ ਜਦੋਂ ਮਾਵਾਂ ਰੋਟੀ ਖਵਾਉਂਦੀਆਂ ਨੇ ਜਵਾਕ ਨੂੰ ਤੇ ਜਵਾਕ ਰੋਟੀ ਨਾ ਖਾ ਰਿਹਾ ਹੋਵੇ ਤੇ ਉਹ ਕਹਿ ਦਿੰਦੀਆਂ ਨੇ, "ਚੁੱਪ ਕਰਕੇ ਰੋਟੀ ਖਾ ਲੈ, ਨਹੀਂ ਤਾਂ ਮਾਊ ਬਿੱਲਾ ਆ ਜਾਊਗਾ।" ਇੱਥੋਂ ਤੱਕ ਵੀ ਜੇ ਜਵਾਕਾਂ ਨੂੰ ਹੋਰ ਵੀ ਖੌਅ ਦੇਣਾ ਹੁੰਦਾ ਸੀ ਤੇ ਰੋਟੀ ਅੱਗੋਂ ਚੱਕ ਲੈਣੀ ਤੇ ਜਿਹੜੀ ਚੀਜ਼ ਉਹਨੂੰ ਨਹੀਂ ਦੇਣੀ ਹੁੰਦੀ ਸੀ ਚੱਕ ਲੈਣੀ ਤੇ ਦੂਜੇ ਪਾਸੇ ਹੱਥ ਕਰ ਦੇਣਾ, ਉਹ ਚਿੜੀ ਲੈ ਗਈ ਜਾਂ ਉਹ ਕਾਂ ਲੈ ਗਿਆ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਆਸਟ੍ਰੇਲੀਆ ਦੇ ਵਿੱਚ ਜਿਹੜੇ ਲੋਕ ਨੌਕਰੀ ਕਰ ਰਹੇ ਨੇ ਜਾਂ ਬਿਜ਼ਨਸ ਕਰ ਰਹੇ ਨੇ, ਕਿਤੇ ਨਾ ਕਿਤੇ ਉਹ ਚਿੜੀ ਜਾਂ ਕਾਂ ਜਿਹੜੀ ਆ, ਉਹ ਤਨਖਾਹ ਦੇ ਵਿੱਚੋਂ ਜਾਂ ਬਿਜ਼ਨਸ ਦੇ ਬਹੁਤ ਸਾਰੇ ਪੈਸੇ ਦੇ ਵਿੱਚੋਂ ਹਿੱਸਾ ਲੈ ਕੇ ਉੱਡ ਜਾਂਦਾ ਹੈ। ਉਹਨੂੰ ਕਹਿੰਦੇ ਨੇ ATO, ਯਾਨੀ ਕਿ ਆਸਟ੍ਰੇਲੀਅਨ ਟੈਕਸੇਸ਼ਨ ਆਫਿਸ। ਹੁਣ ਮੈਂ ਇਸ ਵਿਸ਼ੇ ਤੇ ਗੱਲ ਕਰਨ ਵਾਸਤੇ, ਕੀ ਉਹ ਸਾਡਾ ਫਰੈਂਡ ਹੈ, ਕੀ ਉਹ ਸਾਡਾ ਫਿਲਾਸਫਰ ਹੈ, ਕੀ ਉਹ ਸਾਡਾ ਗਾਈਡ ਹੈ, ਇਸ ਤਿੰਨਾਂ ਕੈਟੇਗਰੀ ਦੇ ਵਿੱਚੋਂ ਉਹ ਕਿੱਥੇ ਬੈਠਦਾ ਹੈ? ਤੇ ਇਸ ਵਿਸ਼ੇ ਤੇ ਗੱਲ ਕਰਨ ਵਾਸਤੇ ਸਾਡੇ ਵਿਚਾਲੇ ਜਿਹੜੀ ਸ਼ਖਸੀਅਤ ਮੌਜੂਦ ਹੈ, ਉਹਨਾਂ ਦਾ ਆਪਣਾ ਇੱਕ ਬਿਜ਼ਨਸ, ਬਹੁਤ ਵਿਸ਼ਾਲ ਬਿਜ਼ਨਸ, ਪਿਛਲੇ ਕਈ ਸਾਲਾਂ ਤੋਂ ਬੜੀ ਖੂਬਸੂਰਤੀ ਨਾਲ ਤੇ ਬੜੀ ਕਾਮਯਾਬੀ ਨਾਲ ਚਲਾ ਰਹੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਕਲਾਇੰਟਸ ਨੇ ਜੋ ਉਹਨਾਂ ਦੀਆਂ ਸੇਵਾਵਾਂ ਦਾ ਲਾਭ ਲੈ ਰਹੇ ਨੇ। ਕੈਲਕੂਲੇਟਰਸ ਦੇ ਨਾਮ ਦੇ ਨਾਲ ਉਹ ਸੰਸਥਾ ਬੜੀ ਕਾਮਯਾਬੀ ਨਾਲ ਚੱਲ ਰਹੀ ਹੈ। ਉਹਨਾਂ ਦੇ ਕਰਤਾ ਧਰਤਾ, ਉਹਨਾਂ ਦੇ ਫਾਊਂਡਰ, ਉਹਨਾਂ ਦੇ ਸਾਰੇ ਜਿਹੜੇ ਉਹਨਾਂ ਦੇ ਨੀਚੇ ਕੰਮ ਕਰਨ ਵਾਲੇ ਦੋਸਤ ਨੇ, ਨੀਚੇ ਨਹੀਂ ਕਹੂੰਗਾ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਜਿਹੜੇ ਦੋਸਤ ਨੇ, ਉਹਨਾਂ ਦੇ ਸਭ ਦੇ ਉੱਤੇ ਇੱਕ ਆਸ਼ੀਰਵਾਦ ਦੇ ਰੂਪ ਦੇ ਵਿੱਚ, ਵੱਡੇ ਭਰਾ ਦੇ ਰੂਪ ਦੇ ਵਿੱਚ ਬੈਠ ਕੇ ਉਹਨਾਂ ਨੂੰ ਗਾਈਡ ਕਰਦੇ ਨੇ। ਆਓ Vichar Manch ਦੇ ਮੰਚ ਤੇ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। Kaleem Ullah ਜੀ।
ਸਤਿ ਸ਼੍ਰੀ ਅਕਾਲ।
Vichar Manch ਦੇ ਮੰਚ ਤੇ ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਵਿਊਅਰਸ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ, ਜਿਵੇਂ ਮੈਂ ਇੰਟਰੋ ਦੇ ਵਿੱਚ ਕਿਹਾ ਕਿ ATO, ਜੀ, ਇਹ ਸਾਡਾ ਫਰੈਂਡ ਹੈ, ਫਿਲਾਸਫਰ ਹੈ ਜਾਂ ਗਾਈਡ ਹੈ?
ATO ਇਹ ਡਿਪੈਂਡ ਕਰਦਾ ਕਿ تہاڈی ਸੋਚ ਕੀ ਹੈ।
ਹਾਂ।
ਜੀ।
ਇਹ ਇਹਦੇ ਤੇ ਡਿਪੈਂਡ ਕਰਦਾ ਹੈ।
ਬਿਲਕੁਲ।
ਤੇ ਤੁਸੀਂ ਇਸ ਚੀਜ਼ ਨੂੰ ਦੇਖੋ, ਮੈਂ ਇਸ ਤਰ੍ਹਾਂ ਸੋਚਣਾ ਕਿ ਅਸੀਂ ਆਏ ਆਂ ਇੰਡੀਆ ਤੋਂ, ਪਾਕਿਸਤਾਨ ਤੋਂ ਜਾਂ ਬਾਕੀ ਕੰਟਰੀਜ਼ ਤੋਂ ਆਏ ਆਂ।
ਬਿਲਕੁਲ।
ਸਾਡੇ ਮੁਲਕਾਂ 'ਚ ਕੀ ਸਾਡੇ ਕੋਲ ਉਹ ਸਿਹਤ ਦੀ ਸੁਵਿਧਾ ਹੈ?
ਨਹੀਂ ਹੈ।
ਕਿਆ ਸਾਡੇ ਬੱਚਿਆਂ ਨੂੰ ਤਾਲੀਮ ਫ੍ਰੀ ਹੈ?
ਨਹੀਂ।
ਕਿਆ ਸਾਡੇ ਕੋਲ ਸਿਕਿਉਰਿਟੀ ਹੈ? ਕਿਆ ਸਾਡੇ ਕੋਲ ਸੜਕਾਂ ਹੈ ਨੇ? ਉਹ ਸਾਰਾ ਜੋ ਪੈਸਾ ATO ਨੂੰ ਅਸੀਂ ਦਿੰਦੇ ਆਂ, ਉਹ ਇਸ ਸਿਲਸਿਲੇ 'ਚ ਲੱਗਦਾ ਹੈ ਸਾਰਾ। ਸੋਸ਼ਲ ਸਿਕਿਉਰਿਟੀ, ਅਗਰ ਖੁਦਾ ਨਾ ਖਾਸਤਾ ਅਗਰ ਕੁਝ ਨਾ ਕੁਝ ਹੋ ਜਾਂਦਾ ਇਨਸਾਨ ਦੇ ਨਾਲ ਜਾਂ ਕੰਮ ਨਹੀਂ ਹੁੰਦਾ, ਨੌਕਰੀ ਨਹੀਂ ਹੁੰਦੀ, ਤੇ ਆਪਾਂ ਸੜਕਾਂ ਉੱਤੇ ਤੇ ਭਿਖਾਰੀਆਂ ਦੀ ਤਰ੍ਹਾਂ ਮੰਗਦੇ ਤੇ ਨਹੀਂ ਇੱਥੇ। ਉਹ ਆਪਣੇ ਇੰਡੀਆ ਪਾਕਿਸਤਾਨ 'ਚ ਸਾਡੇ ਕੋਲ ਅਸੀਂ ਟੈਕਸ ਨਹੀਂ ਦਿੰਦੇ ਤੇ ਉਹਦੀ ਵਜ੍ਹਾ ਤੋਂ ਲੋਕ, ਗੌਰਮਿੰਟ ਕੋਲ ਪੈਸਾ ਨਹੀਂ ਹੁੰਦਾ, ਗੌਰਮਿੰਟ ਅੱਗੇ ਨਹੀਂ ਦਿੰਦੀ, ਤੇ ਉਹਦੀ ਵਜ੍ਹਾ ਤੋਂ ਲੋਕ ਉੱਥੇ ਇਸ ਸੂਰਤ ਹਾਲ 'ਚ ਰਹਿਣ ਤੇ ਮਜਬੂਰ ਹੋ ਜਾਂਦੇ ਨੇ।
ਬਿਲਕੁਲ।
ਕੀ ਇਸ ਤਰ੍ਹਾਂ ਦਾ ਕੋਈ ਫਿਕਸ ਪੈਰਾਮੀਟਰਸ ਨੇ ਵੀ ਜਿਹੜਾ ਟੈਕਸ ਇਕੱਠਾ ਕੀਤਾ ਜਾਂਦਾ ਹੈ, ਵੀ ਸੋਸ਼ਲ ਕੰਮਾਂ ਤੇ ਇੰਨਾ ਕੁ ਪੈਸਾ ਲਾਇਆ ਜਾਊਗਾ, ਡਿਵੈਲਪਮੈਂਟ ਤੇ ਇੰਨਾ ਕੁ ਲਾਇਆ ਜਾਊਗਾ, ਜਾਂ ਦੂਸਰੇ ਜਿਹੜੇ ਗੌਰਮਿੰਟ ਦੇ ਤਾਮਝਾਮ ਨੇ ਉਹਨਾਂ ਤੇ ਇੰਨਾ ਕੁ ਲਾਇਆ ਜਾਊਗਾ?
ਤੁਸੀਂ ਅਗਰ ਆਪਣਾ, ਹਰ ਬੰਦਾ ਜੋ ਆਸਟ੍ਰੇਲੀਆ ਦੇ ਵਿੱਚ ਟੈਕਸ ਕਰਦਾ ਹੈ, ਅਗਰ ਉਹ ਆਪਣਾ ਨੋਟਿਸ ਆਫ ਅਸੈਸਮੈਂਟ ਚੱਕ ਕੇ ਵੇਖੇ, ਜੀ, ਤੇ ਉਹਦੇ ਐਂਡ ਤੇ ਸੈਕੰਡ ਜਾਂ ਥਰਡ ਸਫੇ ਦੇ ਉੱਤੇ ਉਹਨਾਂ ਪੂਰਾ ਬ੍ਰੇਕ ਡਾਊਨ ਦਿੱਤਾ ਹੁੰਦਾ ਕਿ ਉਹਨਾਂ ਅਗਰ ਤੁਹਾਡੇ ਕੋਲੋਂ 2000 ਲਿਆ ਟੈਕਸ, ਜੀ, ਤੇ 2000 ਦੇ ਵਿੱਚੋਂ ਉਹਨਾਂ 1800 ਕਿਸ ਸੋਸ਼ਲ ਸਿਕਿਉਰਿਟੀ ਤੇ ਲਾਇਆ ਹੈ, 500 ਉਹਨਾਂ ਇੱਥੇ ਲਾਇਆ ਹੈ, 200 ਇੱਥੇ ਲਾਇਆ, ਪੂਰਾ ਬ੍ਰੇਕ ਡਾਊਨ ਦਿੰਦੇ ਨੇ ਤੁਹਾਨੂੰ। ਤੁਹਾਡੇ ਨੋਟਿਸ ਆਫ ਅਸੈਸਮੈਂਟ ਦੇ ਆਖਰੀ ਸਫੇ ਦੇ ਉੱਤੇ ਪੂਰਾ ਬ੍ਰੇਕ ਡਾਊਨ ਮਿਲਦਾ ਹੈ ਤੁਹਾਨੂੰ। ਓਕੇ। ਤੁਸੀਂ ਅਗਰ ਉਹਨੂੰ ਗੌਰ ਨਾਲ ਦੇਖੋ ਤਾਂ ਉਹਨੂੰ ਪੂਰਾ ਬ੍ਰੇਕ ਡਾਊਨ ਮਿਲਦਾ ਹੈ। ਔਰ ਸਭ ਤੋਂ ਜ਼ਿਆਦਾ ਜੋ ਸਾਡਾ ਪੈਸਾ ਸਾਡੇ ATO ਸਾਡੇ ਕੋਲੋਂ ਜਾਂ ਪੂਰੇ ਆਸਟ੍ਰੇਲੀਆ ਤੋਂ ਇਕੱਠਾ ਕਰਦਾ ਹੈ, ਸਭ ਤੋਂ ਜ਼ਿਆਦਾ ਸੋਸ਼ਲ ਸਿਕਿਉਰਿਟੀ ਤੇ ਹੈਲਥ ਦੇ ਵਿੱਚ ਲੱਗਦਾ ਹੈ।
ਮਤਲਬ ਜਿਹੜੀ ਪੈਸਾ ਇਕੱਠਾ ਕੀਤਾ ਜਾਂਦਾ ਹੈ, ਉਹਨੂੰ ਜਦੋਂ ਸਪੈਂਡ ਕੀਤਾ ਜਾਂਦਾ, ਤੁਸੀਂ ਟਰਾਂਸਪੇਰੈਂਸੀ ਤੁਸੀਂ ਕਹਿੰਦੇ ਹੋ ਵੀ ਪੂਰੀ ਉਹ ਲੋਕਾਂ ਨੂੰ ਪਤਾ ਲੱਗਦਾ ਹੈ ਇਸ ਗੱਲ ਦਾ।
ਬਿਲਕੁਲ, ਬਿਲਕੁਲ।
ਤੇ ਕੀ ਇਹ ਜਿਹੜਾ ਟੈਕਸ ਰੇਟ ਨਿਰਧਾਰਤ ਕਰਨ ਦੇ, ਕੀ ਲੋਕਾਂ ਕੋਲੋਂ ਪੁੱਛਿਆ ਜਾਂਦਾ ਹੈ ਜਾਂ ਲੋਕਾਂ ਦੀ ਮਤਲਬ ਆਮਦਨ ਤੇ ਖਰਚ ਨੂੰ ਧਿਆਨ 'ਚ ਰੱਖ ਕੇ ਕੀਤਾ ਜਾਂਦਾ ਹੈ?
ਇਹ ਇੱਕ ਤੇ ਸਭ ਤੋਂ ਜ਼ਿਆਦਾ ਜਿਹੜੀ ਚੇਂਜਸ ਹੁੰਦੀਆਂ ਨੇ ਇਲੈਕਸ਼ਨ ਤੋਂ ਪਹਿਲੇ, ਤੁਸੀਂ ਨੋਟਿਸ ਕਰੋ, ਜਦੋਂ ਵੀ ਇਲੈਕਸ਼ਨ ਹੋਣ ਲੱਗਦੇ ਨੇ, ਉਸ ਤੋਂ ਪਹਿਲੇ ਗੌਰਮਿੰਟ ਥੋੜ੍ਹੀ ਜਿਹੀ, ਜਿਹੜੀ ਉਸ ਟਾਈਮ ਗੌਰਮਿੰਟ ਹੁੰਦੀ, ਉਹ ਲੋਕਾਂ ਨੂੰ ਰਿਲੈਕਸੇਸ਼ਨ ਦਿੰਦੀ ਹੈ ਟੈਕਸ ਦੇ ਵਿੱਚ।
ਜੀ, ਜੀ।
ਤੇ ਉਹ ਨਾਲੇ it depends on the budget as well ਕਿ ਕਿੰਨਾ ਬਜਟ ਹੈ, ਸਰਪਲਸ ਹੈ ਜਾਂ ਕੀ ਸਿਚੁਏਸ਼ਨ ਹੈ, ਉਹਦੀ ਬੁਨਿਆਦ ਤੇ ਉਹ ਦੇਖਦੇ ਨੇ ਕਿ ਕਿੰਨੀ ਟੈਕਸ ਬਰੈਕਟ ਜਿਹੜੀ ਹੈ ਨਾ, ਉਸ ਹਿਸਾਬ ਨਾਲ ਟੈਕਸ ਬਰੈਕਟ। ਮੈਨੂੰ ਯਾਦ ਹੈ 2012-13 ਦੇ ਵਿੱਚ ਟੈਕਸ ਬਰੈਕਟ 6000 ਹੁੰਦੀ ਸੀ। ਜੀ। ਫਿਰ ਉਸ ਤੋਂ ਬਾਅਦ ਇਹ 18,200 ਹੋ ਗਈ। ਫਿਰ ਤੁਸੀਂ ਦੇਖੋ ਕੋਵਿਡ ਦੇ ਦਰਮਿਆਨ ਤੁਸੀਂ ਦੇਖੋ ਗੌਰਮਿੰਟ ਨੇ ਕਿੰਨੀ ਜੌਬ ਸੀਕਰਾਂ ਦਿੱਤੀਆਂ। ਉਹ ਕਿਸ ਤਰ੍ਹਾਂ, ਕਿੱਥੋਂ ਆਇਆ ਪੈਸਾ? ਉਹ ਇਹ ਟੈਕਸਾਂ ਦੇ ਵਿੱਚ ਜਿਹੜੇ ਪੈਸੇ ਅਸੀਂ ਦਿੱਤੇ ਹੋਏ ਸੀ ਗੌਰਮਿੰਟ ਨੂੰ, ਗੌਰਮਿੰਟ ਨੇ ਸਾਨੂੰ ਰਿਟਰਨ ਕੀਤੇ।
ਨਹੀਂ, ਹੁਣ ਤੁਸੀਂ ਇੱਕ ਦੋ ਤਰ੍ਹਾਂ ਦੇ ਵਰਗ ਨੇ, ਮਤਲਬ ਪੈਸਾ ਜਿਨ੍ਹਾਂ ਦੇ ਕੋਲੇ ਆਉਂਦਾ, ਇੱਕ ਤਾਂ ਹੈ ਮੁਲਾਜ਼ਮ ਵਰਗ, ਜੀ, ਜਿਨ੍ਹਾਂ ਕੋਲ ਫਿਕਸ ਸੈਲਰੀ ਹੈ, ਜੀ, ਇੱਕ ਹੈ ਬਿਜ਼ਨਸਮੈਨ। ਜੀ। ਮੈਂ ਪਹਿਲਾਂ ਪੁੱਛਣਾ ਚਾਹੂੰਗਾ ਕਿ ਮੁਲਾਜ਼ਮ ਵਰਗ ਕੋਲੇ ਕੋਈ ਇਹੋ ਜਿਹਾ ਕੋਈ, ਜਿਵੇਂ ਆਮ ਤੇ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਵੀਡੀਓਜ਼ ਪਾਈਆਂ ਹੁੰਦੀਆਂ ਨੇ ਵੀ ਤੁਸੀਂ ਐਂ ਪੈਸਾ ਬਚਾ ਸਕਦੇ ਹੋ ਜਾਂ ਇਸ ਤਰ੍ਹਾਂ ਕਰ ਸਕਦੇ ਹੋ, ਕੀ ਮੁਲਾਜ਼ਮ ਵਰਗ ਕੋਲੇ ਇਸ ਤਰ੍ਹਾਂ ਦੇ ਕੋਈ ਤਰੀਕੇ ਹੈਗੇ ਨੇ ਵੀ ਜਿੱਥੇ ਉਹ ਪੈਸਾ ਬਚਾ ਸਕਦੇ ਹੋਣ ਜਾਂ ਕੈਰੀ ਹੋਮ ਸੈਲਰੀ ਵਧਾ ਸਕਦੇ ਹੋਣ ਆਪਣੀ?
ਜੀ, ਦੇਖਿਆ ਜੀ, ਜਿਹੜੇ ਟੈਕਸ ਤਾਂ ਹੀ ਬਚਣਾ ਜੇ ਤੁਸੀਂ ਪੈਸਾ ਖਰਚਣਾ।
ٹھیک اے، ٹیکس حقیقی طور تے تاں ਬਚਦਾ جے تہاڈا ਪੈਸਾ ਤੁਸੀਂ ਖਰਚੋਗੇ۔
ਅੱਛਾ ਜੀ।
ਤੇ ਪੈਸੇ ਖਰਚਣੇ ਜਾਂ ਤੇ ਤੁਸੀਂ ਜਿਹੜਾ ਨਾ ਸੁਪਰ ਕੰਟਰੀਬਿਊਟ ਕਰ ਸਕਦੇ ਹੋ ਆਪਣਾ। ਇੱਕ ਤੁਹਾਡੇ EMPLOYER ਨੇ ਆਸਟ੍ਰੇਲੀਆ ਦੇ ਵਿੱਚ ਹੈ ਕਿ ਤੁਸੀਂ ਕੰਸੈਸ਼ਨਲ ਕੰਟਰੀਬਿਊਸ਼ਨ ਕਰ ਸਕਦੇ ਹੋ 30,000 ਡਾਲਰ ਤੱਕ, ٹھیک ہے۔
ਓਕੇ।
اوہ 30,000 ਡਾਲਰ ਤੁਸੀਂ ਆਪਣਾ ਜਿਹੜਾ ਨਾ, ਅਗਰ ਤੁਸੀਂ ਸੈਲਰੀ ਵੇਜਿਸ ਤੇ ਕੰਮ ਕਰਦੇ ਪਏ ਜੇ ਤੇ ਤੁਹਾਡੇ ਕੋਲ ਜੇਬ 'ਚ ਪੈਸੇ ਨੇ, ਠੀਕ ਹੈ, ਉਹ ਪੈਸੇ ਤੁਸੀਂ ਅਗਰ ਆਪਣੇ ਸੁਪਰ 'ਚ ਪਾ ਦਿੰਦੇ ਹੋ ਐਕਸਟਰਾ, ਤੇ ਉਹ ਤੁਹਾਡੇ ਕੋਲ ਐਜ਼ ਅ ਡਿਡਕਸ਼ਨ ਤੁਹਾਨੂੰ ਮਿਲ ਜਾਂਦੇ ਨੇ। ਉਹਦੇ ਨਾਲ ਤੁਹਾਡੀ ਟੈਕਸੇਬਲ ਇਨਕਮ ਘਟ ਜਾਂਦੀ ਹੈ ਤੇ ਤੁਹਾਨੂੰ ਰਿਫੰਡ ਜ਼ਿਆਦਾ ਮਿਲ ਜਾਂਦਾ ਹੈ।
ਵਾਹ ਜੀ।
ਠੀਕ ਹੈ, ਇੱਕ ਇਹ ਤਰੀਕੇਕਾਰ ਹੈ। ਦੂਸਰਾ ਤਰੀਕੇਕਾਰ ਹੈ ਕਿ ਤੁਸੀਂ ਕੋਈ ਇਨਵੈਸਟਮੈਂਟ ਪ੍ਰਾਪਰਟੀ ਲੈ ਲੈਂਦੇ ਹੋ, ਠੀਕ ਹੈ, ਪ੍ਰਾਪਰਟੀ ਲੈ ਲਓ, ਨਵੀਂ ਹੋਵੇ, ਬ੍ਰਾਂਡ ਨਿਊ ਪ੍ਰਾਪਰਟੀ ਹੋਵੇ, ਕਿਉਂਕਿ ਜਦੋਂ ਤੁਸੀਂ ਪ੍ਰਾਪਰਟੀ ਲੈਂਦੇ ਹੋ ਤੇ ਪ੍ਰਾਪਰਟੀ ਦੇ ਵਿੱਚ ਤੁਹਾਨੂੰ ਕਿਰਾਇਆ ਮਿਲਣਾ ਹੈ। ਕਿਰਾਏ ਦੇ ਨਾਲ ਤੁਹਾਨੂੰ ਜਿਹੜੇ ਨੇ ਬਾਕੀ ਕਿਰਾਇਆ ਜਿਹੜਾ ਤੁਹਾਡਾ ਜਿਹੜਾ ਇੰਟਰਸਟ ਹੈ ਉਹਨੂੰ ਕਵਰ ਕਰ ਦੇਗਾ। ਤੁਹਾਡੀ ਜਿਹੜੀ ਹੈ ਕੌਂਸਲ ਰੇਟ ਹੋ ਗਏ, ਐਮਰਜੈਂਸੀ ਸਰਵਿਸਿਜ਼ ਲੇਵੀ ਹੋ ਗਈ, ਤੁਹਾਡੇ ਵਾਟਰ ਦੇ ਬਿੱਲ ਹੋ ਗਏ, ਕੋਈ ਟੁੱਟ ਭੱਜ ਹੋ ਗਈ, ਉਹ ਤੁਸੀਂ ਉਹਦੇ ਨਾਲ ਕਵਰ ਕਰ ਲੈਂਦੇ ਜੇ। ਲੇਕਿਨ ਜਿਹੜੀ ਉਹਦੇ ਵਿੱਚ ਨਵੀਂ ਅਗਰ ਬ੍ਰਾਂਡ ਨਿਊ ਪ੍ਰਾਪਰਟੀ ਹੋਵੇ ਤੇ ਉਹਦੇ ਵਿੱਚ ਇੱਕ ਹੁੰਦੀ ਚੀਜ਼, ਉਹਨੂੰ ਕਹਿੰਦੇ ਨੇ ਡੈਪਰੀਸੀਏਸ਼ਨ, ਬਿਲਡਿੰਗ ਦੀ ਡੈਪਰੀਸੀਏਸ਼ਨ।
ਜੀ, ਜੀ।
ਉਹ ਅਗਰ ਤੁਸੀਂ ਨਾਲ ਕਲੇਮ ਕਰੋ ਤੇ ਉਹਦੇ ਨਾਲ ਕੀ ਹੁੰਦਾ ਕਿ ਤੁਹਾਡੀ ਪ੍ਰਾਪਰਟੀ ਜਿਹੜੀ ਹੈ ਨਾ ਲਾਸ 'ਚ ਚਲੀ ਜਾਂਦੀ। ਉਹ ਲਾਸ ਜਿਹੜੀ ਅਮਾਉਂਟ ਹੈ ਉਹਨੂੰ ਕਹਿੰਦੇ ਨੇ ਨੈਗੇਟਿਵ ਗੀਅਰਿੰਗ, ਤੇ ਉਹ ਨੈਗੇਟਿਵ ਗੀਅਰਿੰਗ ਤੁਸੀਂ ਆਪਣੀ ਟੈਕਸੇਬਲ ਇਨਕਮ ਨੂੰ ਘਟਾਉਣ ਵਾਸਤੇ ਇਸਤੇਮਾਲ ਕਰ ਸਕਦੇ ਹੋ। ਇਹ ਲੋਕਾਂ 'ਚ ਬੜਾ اک ਮੈਂ ਦੇਖਿਆ ਹੈ, ਸਾਡੇ ਕੋਲ ਜਿਹੜੇ ਸੈਲਰੀ ਵੇਜਿਸ ਵਾਲੇ ਕਾਫੀ ਲੋਕ ਆਉਂਦੇ ਨੇ, ਮਿੱਤਰ ਆਉਂਦੇ ਨੇ ਟੈਕਸ ਰਿਟਰਨ ਕਰਾਉਣ, ਤੇ ਉਹਨਾਂ ਦੇ ਇਹ ਹੁੰਦਾ ਕਿ ਯਾਰ ਮੈਂ 100 ਡਾਲਰ ਖਰਚਿਆ ਤੇ ਮੈਨੂੰ ਪੂਰਾ 100 ਮਿਲ ਜਾਣਾ ਵਾਪਸ। ਇਹ ਬਹੁਤ ਗਲਤ ਪਰਸੈਪਸ਼ਨ ਹੈ ਇਹਨਾਂ ਦੀ। ਇਹਦਾ ਜਿਹੜਾ ਫਾਰਮੂਲਾ ਹੈ ਜੀ, ਉਹ ਹੈ gross tax minus deduction is equal to taxable income.
Okay.
Taxable income ਦੇ ਉੱਤੇ ਤੁਹਾਡਾ ਲੱਗਦਾ ਟੈਕਸ। ਹੁਣ ਤੁਹਾਡੀ ਅਗਰ ਗ੍ਰੋਸ ਇਨਕਮ ਹੈਗੀ ਹੈ ਜਿਹਦੇ ਉੱਤੇ ਤੁਹਾਡਾ, ਉਹਦੇ ਵਿੱਚੋਂ ਤੁਸੀਂ 100 ਡਾਲਰ ਕੱਢ ਦਿਓ ਤੇ ਪਿੱਛੇ ਰਹਿ ਗਈ ਤੁਹਾਡੀ, ਫਾਰ ਐਗਜ਼ਾਮਪਲ ਤੁਹਾਡੀ ਟੋਟਲ ਇਨਕਮ ਹੈ ਲੱਖ ਡਾਲਰ, ਠੀਕ ਹੈ, ਲੱਖ ਡਾਲਰ ਦੇ ਵਿੱਚੋਂ ਤੁਸੀਂ ਅਗਰ 1000 ਡਾਲਰ ਖਰਚਿਆ ਤੇ ਤੁਹਾਡੇ 99,000 ਰਹਿ ਗਿਆ ਪਿੱਛੇ।
ਜੀ, ਜੀ।
99,000 ਦੇ ਉੱਤੇ ਟੈਕਸ ਤੁਹਾਨੂੰ ਲੱਗਣਾ। ਤੇ ਅਗਰ ਲੱਖ ਦੇ ਉੱਤੇ ਤੁਹਾਡੀ ਪਰਸੈਂਟੇਜ ਟੈਕਸ ਦੀ ਬਣਦੀ ਹੈ 20%, ਤੇ ਇਹਦਾ ਮਤਲਬ ਹੈ 1000 ਦੇ ਤੁਹਾਨੂੰ 20% ਵਾਪਸ ਮਿਲਣੇ, ਪੂਰਾ 1000 ਨਹੀਂ ਮਿਲਣਾ।
ਓਕੇ, ਮਤਲਬ 200, ਜੀ, 200 ਡਾਲਰ ਦਾ ਬੈਨੀਫਿਟ ਹੋਣਾ। ਮਤਲਬ ਕਿ ਮੇਨ ਦੋ ਇਹ ਤਰੀਕੇ ਨੇ ਜਿੱਥੇ ਵਿੱਚ ਸੈਲਰੀਡ ਲੋਕ ਨੇ ਜਿਹੜੇ ਉਹ ਟੈਕਸ ਬਚਾ ਸਕਦੇ ਨੇ।
ਸਭ ਤੋਂ ਇੰਪੋਰਟੈਂਟ ਹੈ ਜੀ, ਇੱਕ ਤਾਂ ਤੁਸੀਂ ਆਪਣਾ ਪਰਸਨਲ ਸੁਪਰ ਕੰਟਰੀਬਿਊਸ਼ਨ ਕਰ ਸਕਦੇ ਹੋ, ਸੈਲਰੀ ਸੈਕਰੀਫਾਈਸ ਕਰ ਸਕਦੇ ਹੋ ਜਿੱਥੇ ਤੁਸੀਂ ਕੰਮ ਕਰਦੇ ਪਏ ਹੋ। ਅੱਛਾ। ਪਲੱਸ ਔਨ the top ਹੋ ਸਕੇ ਤੇ ਤੁਸੀਂ ਨੈਗੇਟਿਵ ਗੀਅਰਿੰਗ ਵਾਸਤੇ ਪ੍ਰਾਪਰਟੀਜ਼ ਖਰੀਦੋ। ਤੁਹਾਡੇ ਕੋਲ ਇੱਥੇ ਇੰਟਰਸਟ ਰੇਟ ਬਹੁਤ ਘੱਟ ਹੈ ਆਸਟ੍ਰੇਲੀਆ ਦੇ ਵਿੱਚ, ਤੇ ਤੁਸੀਂ ਆਪਣੀ ਜਿੰਨੀ ਪ੍ਰਾਪਰਟੀ ਖਰੀਦੋ ਉਨਾ ਬਿਹਤਰ ਹੈ। ਉਹਨੂੰ ਤੁਸੀਂ ਕਿਰਾਏ ਤੇ ਦੇ ਦਿਓ, ਸਿਕਿਉਰ ਇਨਵੈਸਟਮੈਂਟ ਹੈ। Whatever the return you get, ਉਹਦੇ ਤੋਂ ਵਾਪਸ ਆਂਦਾ ਹੈ, ਉਹ ਵੀ ਤੁਹਾਡਾ ਉਹਦੇ ਵਿੱਚ ਹੀ ਜਾਂਦਾ ਹੈ। ਪਲੱਸ ਔਨ the top ਕੁਝ ਅਰਸੇ ਬਾਅਦ ਉਹਦੀ ਜਿਹੜੀ ਹੈ ਨਾ ਕੈਪੀਟਲ ਵੈਲਿਊ ਵੀ ਵੱਧ ਜਾਂਦੀ ਹੈ। ਤੁਸੀਂ ਵੇਖੋ ਅੱਜ
ਮਤਲਬ ਲੈਂਡ ਐਪਰੀਸ਼ੀਏਟ ਕਰ ਰਹੀ ਹੈ।
ਹਾਂਜੀ, ਉਹ ਇਸ ਤਰ੍ਹਾਂ ਦੀ ਸਿਕਿਉਰ ਇੱਕ ਤਰ੍ਹਾਂ ਦਾ ਐਨਵਾਇਰਮੈਂਟ ਬਣ ਜਾਂਦਾ ਬੰਦੇ ਦਾ, ਜੋ ਕਿ ਪੈਸਾ ਤੁਹਾਡਾ ਹੀ ਤੁਹਾਨੂੰ ਕਮਾ ਕੇ ਦੇ।
ਜਿਹੜੀ ਨੈਗੇਟਿਵ ਗੀਅਰਿੰਗ ਦੀ ਤੁਸੀਂ ਗੱਲ ਕੀਤੀ, ਨੈਗੇਟਿਵ ਗੀਅਰਿੰਗ ਦੀ ਜਿੰਨੀ ਵੀ ਅਮਾਉਂਟ ਹੈ, ਮਤਲਬ ਫਾਰ ਸੇ ਤੁਸੀਂ ਕੋਈ 5 ਲੱਖ ਦੀ ਪ੍ਰਾਪਰਟੀ ਖਰੀਦ ਲਈ, ਸਾਲ ਬਾਅਦ ਉਹਦੇ ਨੈਗੇਟਿਵ ਗੀਅਰਿੰਗ 10,000 ਜਾਂ 15,000 ਆ ਗਈ ਹੁੰਦੀ। ਜੀ। ਉਹ 15,000 ਗ੍ਰੋਸ ਇਨਕਮ 'ਚੋਂ ਜਾਏਗਾ?
ਜੀ, ਗ੍ਰੋਸ 'ਚ ਜਾਏਗਾ ਨਾ।
ਇਹਦਾ ਮਤਲਬ ਟੈਕਸ ਦੀ ਸਲੈਬ ਥੱਲੇ ਡਾਊਨ ਆ
ਜਿਵੇਂ ਲੱਖ ਫੋਰ ਐਗਜ਼ਾਮਪਲ ਸੀ ਤੇ ਫਿਰ 85,000 ਰਹਿ ਗਈ। ਓਕੇ। ਤੇ 15,000 ਦਾ 20% ਤੁਸੀਂ ਹਿਸਾਬ ਲਾਓ।
ਹਾਂ, ਹਾਂ, ਹਾਂ।
ਭਾਜੀ, ਮੇਰੇ ਵੱਲੋਂ ਇੱਕ ਕੁਐਸਚਨ ਹੈ ਕਿ ਅੱਜ ਕੱਲ੍ਹ ਬੱਚੇ ਜਿਹੜੇ ਇੰਡੀਆ ਤੋਂ ਆ ਰਹੇ ਆ, ਕੁਛ ਵੀ ਬਹੁਤ ਇੱਥੇ ਵੀ ਜਿਹੜੇ ਰਹਿ ਰਹੇ ਆ, ਸਿਟੀਜ਼ਨ ਵੀ, ਵਟਐਵਰ, ਕੋਈ ਵੀ ਕੈਸ਼ ਜੌਬ ਕਰਨ ਦੇ ਵਿੱਚ ਬਹੁਤ ਮਤਲਬ ਆਪਣਾ ਰੁਚੀ ਰੱਖਦੇ ਆ। ਤਾਂ ਪਲੀਜ਼ ਗਾਈਡ ਕਰੋ ਉਹਨਾਂ ਨੂੰ ਕਿ ਉਹ ਕੈਸ਼ ਕਰਨੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ, ਤਾਂ
ਕਿ ਉਹਨਾਂ ਨੂੰ ਨਫਾ ਜਾਂ ਨੁਕਸਾਨ ਇਸ ਗੱਲ ਦਾ?
ਜੀ, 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 ਜੀ। ਦੇਖੋ ਜੀ, ਕੈਸ਼ ਜਿਹੜਾ ਹੈ ਨਾ, ਉਹ ਇੱਥੇ ਆਸਟ੍ਰੇਲੀਆ ਦੇ ਵਿੱਚ ਬਹੁਤ ਘੱਟ ਇਸਤੇਮਾਲ ਹੁੰਦਾ ਹੈ। ਹਾਂ ਜੀ। ਪਹਿਲੀ ਗੱਲ ਹੈ, ਤੁਸੀਂ ਵੇਖੋ ਅੱਜ ਸਾਡੀ ਜੇਬਾਂ 'ਚ ਕੋਈ ਕੈਸ਼ ਨਹੀਂ, ਅਸੀਂ ਕਾਰਡ ਇਸਤੇਮਾਲ ਕਰਨੇ ਆਂ, ਠੀਕ ਹੈ। ਅਗਰ ਤੁਸੀਂ ਬੈਂਕ 'ਚ ਪੈਸੇ ਲੈ ਕੇ ਜਾਓ ਤੇ ਬੈਂਕ ਵਾਲੇ ਤੁਹਾਡੇ ਕੋਲੋਂ ID card ਮੰਗ ਲੈਂਦੇ ਨੇ ਕਿ ਤੁਸੀਂ ਭਾਈ 10,000 ਤੋਂ ਜ਼ਿਆਦਾ ਜਮ੍ਹਾਂ ਨਹੀਂ ਕਰਾ ਸਕਦੇ।
ਨਹੀਂ ਕਰਾ ਸਕਦੇ।
ਠੀਕ ਹੈ। ਔਰ ਨਾਲੇ ਉਹ ਜਿਹੜਾ ਕੈਸ਼ ਤੁਹਾਡੇ ਕੋਲ ਹੁੰਦਾ, ਅਗਰ ਤੁਸੀਂ ਕਿਸੇ ਦੁਕਾਨ ਤੇ ਜਾ ਕੇ ਇੰਨਾ ਢੇਰ ਸਾਰਾ ਕੈਸ਼ ਦਿਓ, ਕੋਈ ਸ਼ੈ ਲੈਣੀ, ਉਹ ਬੰਦਾ ਵੀ ਤੁਹਾਡੇ ਮੂੰਹ ਵੱਲ ਤੱਕਦਾ ਇੱਕ ਵਾਰੀ ਕਿ ਇਹ ਕੀ ਚੱਕਰ ਹੈ, ਕਿ ਦੋ ਨੰਬਰੀ ਹੈ, ਕੀ ਚੱਕਰ ਹੈ। ਜਿਹੜਾ ਕੈਸ਼ ਤੇ ਜੌਬ ਹੈ, ਉਹ ਰਿਕਮੈਂਡਡ ਨਹੀਂ ਹੈ, ਤੁਹਾਨੂੰ ਨਹੀਂ ਕਰਨੀ ਚਾਹੀਦੀ। ਹਾਂ। ਔਰ ਕਈ ਦਫਾ ਕੀ ਹੁੰਦਾ ਹੈ, EMPLOYER ਤੁਹਾਨੂੰ ਕੈਸ਼ ਤੇ ਪੈਸੇ ਇਸ ਗੱਲੋਂ ਦਿੰਦਾ ਕਿਉਂਕਿ ਉਹ ਤੁਹਾਡਾ ਸੁਪਰ ਨਹੀਂ ਭਰਨਾ ਚਾਹੁੰਦਾ। ਹਾਂ। ਉਹ ਤੁਹਾਨੂੰ ਵਰਕ ਕਵਰ ਤੋਂ ਬਚਾਣਾ ਚਾਹੁੰਦਾ, ਆਪਣਾ ਪੈਸਾ ਬਚਾਣਾ ਚਾਹੁੰਦਾ ਹੈ। ਉਹ ਆਪਣੇ ਚੱਕਰ 'ਚ ਤੁਹਾਨੂੰ ਕੈਸ਼ ਦਿੰਦਾ ਹੈ। ਉਹਦੇ ਨਾਲ ਉਹ ਇਹ ਹੁੰਦਾ ਹੈ ਕਿ ਤੁਹਾਡਾ ਜਿਹੜਾ ਸੁਪਰ ਹੈ, ਉਹ ਰਿਟਾਇਰਮੈਂਟ ਦੀ ਤੁਹਾਡੀ ਬਚਤ ਹੈਗੀ ਹੈ। ਹਾਂ। ਉਹ ਸੁਪਰ ਦੇ ਵਿੱਚ ਤੁਹਾਡੀ ਇਨਕਮ ਪ੍ਰੋਟੈਕਸ਼ਨ ਵੀ ਹੁੰਦੀ ਹੈ, ਤੁਹਾਡੀ ਲਾਈਫ ਇੰਸ਼ੋਰੈਂਸ ਵੀ ਹੁੰਦੀ ਹੈ। ਤੇ ਉਹ ਅਗਰ ਤੁਹਾਡਾ ਸੁਪਰ ਹੋਏਗਾ ਹੀ ਨਹੀਂ, ਤੁਹਾਡਾ EMPLOYER ਤੁਹਾਨੂੰ ਸੁਪਰ ਹੀ ਨਹੀਂ ਦੇਗਾ, ਤੇ ਤੁਹਾਡੀ ਰਿਟਾਇਰਮੈਂਟ ਦੇ ਟਾਈਮ ਤੁਹਾਡੇ ਕੋਲ ਕੋਈ ਪੈਸਾ ਹੀ ਨਹੀਂ ਹੋਗਾ। ਪਲੱਸ ਔਨ the top, ਅਗਰ ਤੁਹਾਡੇ ਕੋਲ ਢੇਰ ਸਾਰਾ ਕੈਸ਼ ਜਮ੍ਹਾਂ ਹੋ ਗਿਆ, ਤੁਸੀਂ ਉਸ ਕੈਸ਼ ਨੂੰ ਵਰਤ ਹੀ ਨਹੀਂ ਸਕਦੇ ਆਸਟ੍ਰੇਲੀਆ ਦੇ ਵਿੱਚ। ਓਕੇ। ਸਮਝਦੇ ਹੋ ਗੱਲ ਨੂੰ? ਵਰਤਣ ਤੋਂ ਮੁਰਾਦ ਹੈ ਕਿ ਤੁਸੀਂ ਅਗਰ let's suppose ਕਿ ਉਹਨੂੰ ਤੁਸੀਂ ਬੈਂਕ 'ਚ ਡਿਪੋਜ਼ਿਟ ਕਰਾਣਾ, ਉਹ ਨਹੀਂ ਤੁਸੀਂ ਕਰਾ ਸਕਦੇ। ਅਗਰ ਕਰਾਓਗੇ, ID ਦਿਓਗੇ, ID ਦਿਓਗੇ ਤਾਂ ਉਹਨਾਂ ਕੋਲ ਇੱਥੇ ਇੱਕ ਡਿਪਾਰਟਮੈਂਟ ਹੈ, ਉਹਦਾ ਨਾਂ ਹੈ ਆਸਟ੍ਰੈਕ।
ਆਸਟ੍ਰੈਕ।
ਆਸਟ੍ਰੈਕ, ATO ਜਿਸ ਤਰ੍ਹਾਂ ਡਿਪਾਰਟਮੈਂਟ ਟੈਕਸ ਨੂੰ ਦੇਖਦਾ ਹੈ, ਜਿਵੇਂ ਸੈਂਟਰਲਿੰਕ ਹੈ, ਉਹ ਤੁਹਾਡੀ ਸੋਸ਼ਲ ਸਿਕਿਉਰਿਟੀ ਨੂੰ ਦੇਖਦਾ ਹੈ, ਮੈਡੀਕੇਅਰ ਹੈਲਥ ਨੂੰ ਦੇਖਦਾ ਹੈ, ਐਵੇਂ ਆਸਟ੍ਰੈਕ ਹੈ, ਉਹ ਸਾਰੀਆਂ ਟ੍ਰਾਂਜ਼ੈਕਸ਼ਨਾਂ ਨੂੰ ਚੈੱਕ ਕਰ ਰਿਹਾ ਹੁੰਦਾ ਹੈ। ਓਕੇ। ਠੀਕ ਹੈ, ਜੋ ਇੰਡੀਆ ਤੋਂ ਆ ਰਿਹਾ ਹੈ ਜਾਂ ਬਾਹਰ ਦੇ ਮੁਲਕਾਂ ਤੋਂ ਕੋਈ ਪੈਸਾ ਆ ਰਿਹਾ ਹੈ, ਜਾਂ ਇੱਥੋਂ ਅਸੀਂ ਕੈਸ਼ 'ਚ ਬਹੁਤ ਲੈਣ ਦੇਣ ਕਰ ਰਹੇ ਹਾਂ, ਜਾਂ ਤੁਸੀਂ ਬਾਰ-ਬਾਰ ਜਾ ਕੇ ਅਗਰ ਕੈਸ਼ ਡਿਪੋਜ਼ਿਟ ਕਰਾਉਂਦੇ ਹੋ ਆਪਣੇ ਅਕਾਊਂਟ ਦੇ ਵਿੱਚ, ਤੁਹਾਡਾ ਅਕਾਊਂਟ ਵੀ ਬੰਦ ਹੋ ਸਕਦਾ ਹੈ। ਇਹ ਅਸੀਂ ਸਿਨੈਰੀਓਜ਼ ਦੇਖੇ ਨੇ ਲੋਕਾਂ ਦੇ, ਜਿੱਥੇ ਲੋਕਾਂ ਦੇ ਬੈਂਕ ਵਾਲਿਆਂ ਨੇ ਲੈਟਰ ਲਿਖੀ ਹੈ, ਉਹਨਾਂ ਨੇ ਕਿਹਾ ਜੀ ਕਿ ਤੁਹਾਡਾ ਜਿਹੜਾ ਨਾ ਤੁਸੀਂ ਸਾਨੂੰ ਦੱਸੋ ਤੁਹਾਡੇ ਕੋਲ ਪੈਸੇ ਕੈਸ਼ ਕਿੱਥੋਂ ਆ ਰਹੇ ਨੇ। ਐਂਡ then after that ਕੀ ਹੁੰਦਾ ਹੈ ਕਿ ਆਲਸੋ ATO ਨੂੰ ਵੀ ਉਹ ਰਿਪੋਰਟ ਕਰਦਾ ਹੈ ਆਸਟ੍ਰੈਕ ਕਿ ਭਾਈ ਇਹ ਬੰਦੇ ਦੇ ਅਕਾਊਂਟ 'ਚ ਇਸ ਤਰ੍ਹਾਂ ਪੈਸੇ ਹਰ ਟਾਈਮ ਕੈਸ਼ ਜਮ੍ਹਾਂ ਹੋ ਰਹੇ ਨੇ, ਲੇਕਿਨ ਉਹ ਜਦੋਂ ਆਪਣਾ ਟੈਕਸ ਰਿਟਰਨ ਕਰਦਾ, ਉਸ ਟਾਈਮ ਉਹ ਰਿਪੋਰਟ ਹੀ ਨਹੀਂ ਕਰਦਾ। ਉਹ ਫਿਰ ਉਹ ATO ਦੇ ਕੋਲ ਨਾਂ ਜਾਂਦਾ ਹੈ, ਡਾਟਾ ਜਾਂਦਾ ਹੈ ਸਾਰਾ। ATO ਆਪਣਾ ਸਿਸਟਮ ਚੈੱਕ ਕਰਦਾ, ਉਹਨਾਂ ਕੋਲ ਅਗਰ ਰਿਪੋਰਟ 'ਚ ਨਾ ਤੁਹਾਡੀ ਕੈਸ਼ ਵਾਲੀ ਇਨਕਮ ਹੋਈ ਤੇ ਉਹ ਤੁਹਾਨੂੰ ਆਡਿਟ ਕਰ ਸਕਦੇ ਨੇ ਤੇ ਪੈਸੇ ਰਿਟਰੀਵ ਕਰ ਸਕਦੇ ਨੇ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਭਾਜੀ ਕਿ ਜਿਹੜੇ ਆਪਣੇ ਅਕਾਊਂਟ ਹੈ, ਜੀ, ਉਹ ਕਦੇ ਵੀ ਕਿਸੇ ਟਾਈਮ ਵੀ ਇਹ ਚੈੱਕ ਕਰ ਸਕਦੇ।
ਬਿਲਕੁਲ, ਆਸਟ੍ਰੈਕ ਡਿਪਾਰਟਮੈਂਟ ਹੈ ਜੀ, ਬਿਲਕੁਲ ਕਰ ਸਕਦਾ ਹੈ। ਇਹਦੇ ਵਿੱਚ ATO ਦੇ ਕੋਲ ਇੱਕ ਗਾਰਨਿਸ਼ ਅਥਾਰਟੀ ਵੀ ਹੈ, اگر تسی ATO دے پیسے دین والے نیں، تسی دیندے ہی نہیں، گل ہی نہیں سندے اوہناں دی، اوہناں دے کول جرأت ہے ہی نہیں کہ اوہ آ کے تہاڈے اکاؤنٹ چوں پیسے کڈھ کے لے جان گے، تہانوں پتہ وی نہیں لگے گا۔
اوکے، جے اکاؤنٹ چ ہون یا؟
ہاں، اوہ فیر اوہ تہانوں فیر لیکویڈیٹ کر دین گے، تہاڈے ایسٹ ویچ دین گے، تہاڈے گڈیاں ویچ دین گے، تہاڈے گھر ویچ کے اپنے پیسے لے لین گے۔
پیسے لے لین گے، اوکے۔
سو درشکاں ਨਾਲ ਗੱਲ ਸਾਂਝੀ ਕਰਦੇ ਹਾਂ، ਇਹ ਬੜੀ ਅੱਛੀ ਗੱਲ ਕੀਤੀ ਇਹਨਾਂ ਨੇ ਆਸਟ੍ਰੈਕ ਦੀ। ਜਿੱਥੇ ਤੁਸੀਂ ਕੈਸ਼ ਤੇ ਕੰਮ ਕਰਕੇ ਸਰਕਾਰ ਦੀ ਟੈਕਸੇਸ਼ਨ ਦਾ ਲਾਸ ਕਰ ਰਹੇ ਹੋ, ਉੱਥੇ ਨਾਲ ਹੀ ਨਾਲ ਤੁਸੀਂ ਆਪਣਾ ਵੀ ਬਹੁਤ ਵੱਡਾ ਲਾਸ ਕਰ ਰਹੇ ਹੋ। ਫਾਇਦਾ ਨਹੀਂ ਹੋ ਰਿਹਾ, ਤੁਹਾਡਾ ਫਿਊਚਰ ਸਪੋਇਲ ਹੋ ਰਿਹਾ। ਤੁਸੀਂ ਕਿਸੇ ਤੀਸਰੇ ਬੰਦੇ ਨੂੰ ਇਸ ਚੀਜ਼ ਦਾ ਫਾਇਦਾ ਦੇ ਰਹੇ ਹੋ, ਜਿਹੜਾ ਕਿ EMPLOYER ਹੈ। ਉਹਦੀ ਬੁੱਕ ਕੀਪਿੰਗ ਉਹਨੂੰ ਘੱਟ ਕਰਨੀ ਪਏਗੀ, ਉਹਨੂੰ ਸੁਪਰ ਘੱਟ ਪਾਉਣਾ ਪਏਗਾ, ਜਾਂ ਦੂਸਰੀਆਂ ਲਾਇਬਿਲਿਟੀ, ਜਿਵੇਂ ਵਰਕ ਕਵਰ, ਤੁਹਾਨੂੰ ਉਸ ਜਗ੍ਹਾ ਤੇ ਮੰਨ ਲਓ 60 ਫੀਟ ਵੱਜ ਜਾਂਦੀ ਹੈ ਤੇ ਉਹਨੂੰ ਵਰਕ ਕਵਰ ਤੋਂ ਵੀ ਉਹ ਲਾਇਬਿਲਿਟੀ ਉਹਦੀ ਬਚ ਜਾਂਦੀ ਹੈ। ਸੋ ਕੈਸ਼ ਤੇ ਕੰਮ ਕਰਨਾ ਅਵੋਇਡ ਕਰੋ।
ਜੀ, ਜਦ ਤੁਸੀਂ ਕੈਸ਼ ਤੇ ਕਮ ਕਰਦੇ ਹੋ ਤਾਂ ਉਸ ਤوں علاوہ ਤੁਸੀਂ اوہ جیہڑے ਕੈਸ਼ ਤੇ ਕਮ کیتا، کل نوں تسی اپنی امیگریشن پانی، اس ٹائم نوٹس آف اسیسمنٹ دینا، ٹیکس ریٹرن دینا، اوہ وی نہیں تہاڈے کول۔ بالکل۔ پلس آن the top تسی جدوں کوئی گھر لینا یا کوئی گڈی لینی، اوہناں وی کہنا کہ نوٹس آف اسیسمنٹ دیو، کوئی پے سلپاں دیو، تہاڈے کول کچھ ہے ہی کوئی نہیں، تہانوں لبھنا کی ہے؟
ਡਾਕੂਮੈਂਟਰੀ ਐਵੀਡੈਂਸ ਜਿਹੜਾ ਤੁਸੀਂ ਇੱਥੇ ਕਮਾ ਰਹੇ ਹੋ, ਉਹਦਾ ਬਣਾਉਣਾ ਬਹੁਤ ਜ਼ਰੂਰੀ ਹੈ ਤੁਹਾਡੇ।
نالے تہاڈے دل دے وچ خوف ہے کہ بھئی ایہہ میں کم
ਗਲਤ ਕਰ ਰਿਹਾ। ਹੁਣ ਮੈਂ, ਚਲੋ ਵੇਜਿਜ਼ ਵਾਲੇ ਕਿਸ ਕਿਸ ਤਰੀਕੇ ਨਾਲ ਪੈਸਾ ਬਚਾ ਸਕਦੇ ਨੇ, ਟੈਕਸ ਆਪਣਾ ਬਚਾ ਸਕਦੇ ਨੇ। ਹੁਣ ਮੈਂ ਗੱਲ ਕਰਨਾ ਬਿਜ਼ਨਸਿਸ ਦੀ, ਕਿਉਂਕਿ ਇੱਕ ਬਹੁਤ ਵੱਡਾ ਕਨਸੈਪਟ ਹੈ ਕਿ ਬਿਜ਼ਨਸਿਸ ਕੋਲੇ ਵੀ ਅਜਿਹੇ ਕੋਈ ਤਰੀਕੇ ਨੇ ਜਿਹਦੇ ਨਾਲ ਉਹ ਟੈਕਸ ਬਚਾ ਸਕਦੇ ਨੇ?
ਜੀ, ਬਿਜ਼ਨਸਿਸ ਦੇ ਵਿੱਚ ਦੇਖੋ ਜੀ, ਆਸਟ੍ਰੇਲੀਆ ਦੇ ਵਿੱਚ ਪਹਿਲੀ ਗੱਲ ਹੈ ਕਿ ਬਿਜ਼ਨਸ ਕਰਨ ਵਾਸਤੇ ਤੁਹਾਨੂੰ ਆਸਟ੍ਰੇਲੀਅਨ ਬਿਜ਼ਨਸ ਨੰਬਰ ਚਾਹੀਦਾ ہوندا ہے، ਜਿਹਨੂੰ ਕਹਿੰਦੇ ਆ ABN number.
ABN, ਹਾਂਜੀ।
ਉਸ ਤੋਂ ਬਾਅਦ ایہدے ਵਿੱਚ ਚਾਰ ਪੰਜ قسم ਦੇ ਸਟਰਕਚਰ ਨੇ جیہڑے تسی استعمال کر سکدے ہو ਟੂ ਰਨ your business, ٹھیک ہے؟ اور it depend کہ ہر بندے دی، ہر فیملی دی، ہر بندے دی اپنی اک سچوایشن ہوندی ہے جیہدے مطابق تسی اس سٹرکچر نوں استعمال کر سکدے ہو، ٹھیک ہے؟ ایہہ ABN number تہانوں چاہیدا کوئی وی بزنس کرن واسطے۔ اوہدے وچ تہاڈی سول ٹریڈر دا ہے کہ تسی اگر سنگل ہو، کوئی فیملی نہیں ہیگی، تسی سنگل ہو، دین جی تسی as a sole trader ABN تے کم کردے ہو، تہاڈی 18,200 پہلاں ٹیکس فری ہے۔ اس توں بعد جیویں جیویں تسی کمائی جاؤ گے، جیویں سیلری ویجز والیاں دا حساب ہے، اوویں اوہ تہانوں ٹیکس لگدا جائے گا۔ اس توں بعد دوسرا سٹرکچر آندا تہاڈا پارٹنرشپ، جو کہ تسی سانجھے داری کہہ سکدے ہو، بٹوین دو بندے وی ہو سکدا ہے، دو بزنسز وی ہو سکدا ہے، دو فیملیاں وی ہو سکدا ہے۔ اوہ ڈیپینڈ کردا ہے کہ کی اوہ سچوایشن ہے۔ ایسے طرح فیر اک ہور سٹرکچر ہوندا، اوہنوں کہندے نیں کمپنی۔ کمپنی دے وچ آسٹریلیا دے وچ اگر تسی بھاویں 1 ڈالر پرافٹ بناؤ، چاہے ملین ڈالر پرافٹ بناؤ، تہانوں 25% ਟੈਕਸ لگنا اوہدے تے۔ اوہدے تے کوئی نہیں ہے کہ 18,200 پہلاں ਟੈਕਸ ਫ੍ਰੀ ہے۔
ਅੱਛਾ, ਸਲੈਬ ਨਹੀਂ ਹੈ।
جی، ਸਲੈਬ نہیں ہے۔ اس توں بعد فیر آندا ہے تہاڈا فیملی ٹرسٹ the structure. اس فیملی ٹرسٹ دے وچ ہوندا ہے اگر تہاڈے گھر والے کم نہیں کردے پئے، تسی بزنس رن کردے پئے جے، تہاڈے بچے نیں، تے then you can distribute that، سارا جیہڑا پرافٹ ہے اوہ تسی ڈسٹریبیوٹ کر کے اپنی ਟੈਕਸ ਬ੍ਰੈਕਟ تھلے لیا سکدے ہو۔ تے اس طرح آن the top, جیویں میں پہلے کہیا کہ سپر کنٹریبیوشن اوہ اپنا جیویں اسی ایز این EMPLOYEE کر سکنے آں، اسی طرح ਬਿਜ਼ਨਸਮੈਨ ਵੀ ਆਪਣਾ ਸੁਪਰ ਕੰਟਰੀਬਿਊਟ ਕਰ ਸਕਦਾ ਹੈ।
Okay.
ਜੀ।
On the name of business or?
ਨਹੀਂ, ਆਪਣੇ ਤੌਰ ਤੇ ਆਪਣਾ ਸੁਪਰ ਵੀ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ। ਜਿਵੇਂ ਐਜ਼ ਐਨ ਇੰਡੀਵਿਜੂਅਲ ਤੁਸੀਂ ਸੈਲਰੀ ਵੇਜਸ ਆਪਣਾ ਸੁਪਰ ਕੰਟਰੀਬਿਊਟ ਕਰ ਸਕਦੇ ਹੋ ਐਕਸਟਰਾ, ਉਹਨੂੰ ਕਹਿੰਦੇ ਨੇ ਕੰਸੈਸ਼ਨਲ ਕੰਟਰੀਬਿਊਸ਼ਨ। ਓਕੇ। ਇਸੇ ਤਰ੍ਹਾਂ ਤੁਸੀਂ as a sole trader, as a business ਵੀ ਤੁਸੀਂ ਕੰਸੈਸ਼ਨਲ ਕੰਟਰੀਬਿਊਸ਼ਨ ਆਪਣਾ ਕਰ ਸਕਦੇ ਹੋ ਜੀ। ਆਸਟ੍ਰੇਲੀਆ ਦੇ ਵਿੱਚ ਬਿਜ਼ਨੈਸਿਸ ਜਿਹੜਾ ਆਪਣਾ ਟੈਕਸ ਬਚਾਉਣ ਵਾਸਤੇ ਗਵਰਨਮੈਂਟ ਹਰ ਸਾਲ ਬਜਟ ਕੱਢਦੀ ਹੈ, ਉਹਦੇ ਵਿੱਚ ਉਹ ਨਵੀਆਂ ਨਵੀਆਂ ਸੁਵਿਧਾ ਦਿੰਦੀ ਹੈ ਬਿਜ਼ਨੈਸਿਸ ਵਾਸਤੇ, ਜਿਹਦੇ ਵਿੱਚੋਂ ਇੱਕ ਸਭ ਤੋਂ ਇੰਪੋਰਟੈਂਟ ਹੈ ਕਿ ਐਜ਼ ਅ ਸਮਾਲ ਬਿਜ਼ਨਸ ਤੁਸੀਂ ਆਪਣਾ ਜਿਹੜਾ ਸਮਾਲ ਬਿਜ਼ਨਸ ਆਫਸੈਟ ਦਿੰਦੀ ਹੈ ਇੱਕ ਤੇ ਗਵਰਨਮੈਂਟ, ਜਿਹੜੇ ਛੋਟੇ ਬਿਜ਼ਨੈਸਿਸ ਹੁੰਦੇ ਨੇ, ਪਲੱਸ ਔਨ the top ਉਹਨਾਂ ਨੂੰ ਗਵਰਨਮੈਂਟ ਕਹਿੰਦੀ ਹੈ ਕਿ ਤੁਸੀਂ ਕੋਈ ਵੀ ਐਸੈਟ ਲੈਂਦੇ ਹੋ, ਕੋਈ ਵੀ ਤੁਸੀਂ ਔਜ਼ਾਰ ਲੈਂਦੇ ਹੋ, ਗੱਡੀ ਲੈਂਦੇ ਹੋ, ਕੋਈ ਵੀ ਚੀਜ਼ ਲੈਂਦੇ ਹੋ, ਹਾਂ, ਆਫਿਸ ਵਾਸਤੇ ਜਾਂ ਕੋਈ ਵੀ ਚੀਜ਼ ਹੈ, ਕੋਈ ਵੀ ਚੀਜ਼ ਹੈ, ਇਕਵਿਪਮੈਂਟ ਹੈ, ਕੋਈ ਪ੍ਰਿੰਟਰ ਹੈ, ਕੰਪਿਊਟਰ ਹੈ, ਗੱਡੀ ਹੈ, ਟੂਲਸ ਨੇ, ਕੋਈ ਵੀ ਚੀਜ਼ ਹੈ, ਅਗਰ ਉਹ ਤੁਹਾਡੀ ਐਸੈਟ ਜਿਹੜਾ 20,000 ਤੱਕ ਦੀ ਉਹਦੀ ਅਗਰ ਵੈਲਿਊ ਹੈ, ਤੁਸੀਂ ਪੂਰਾ ਇੱਕ ਸਾਲ ਦੇ ਵਿੱਚ ਕਲੇਮ ਕਰ ਸਕਦੇ ਹੋ।
ਆਫਿਸ ਵਾਸਤੇ ਮਤਲਬ? ਬਿਜ਼ਨਸ ਵਾਸਤੇ ਕੁਝ।
ਨਹੀਂ ਤੇ ਅਗਰ 20,000 ਤੋਂ ਜ਼ਿਆਦਾ ਹੋਵੇ ਤਾਂ ਤੁਹਾਨੂੰ ਥੋੜਾ ਥੋੜਾ ਕਰਕੇ ਕਲੇਮ ਕਰਨਾ ਹੁੰਦਾ over the lifetime of that asset. Okay. Plus on the top ਜਿਹੜੇ ਬਿਜ਼ਨਸ ਵਾਲੇ ਲੋਕ ਨੇ, ਸਭ ਤੋਂ ਜ਼ਿਆਦਾ ਮੈਂ ਨੋਟਿਸ ਕੀਤਾ ਹੈ ਆਪਣੇ ਜਿਹੜੇ ਮਾਈਗ੍ਰੈਂਟ ਕਮਿਊਨਿਟੀ ਦੇ ਲੋਕ ਨੇ, ਉਹ ਸੁਪਰ ਦੇਣਾ ਪਸੰਦ ਨਹੀਂ ਕਰਦੇ। ਉਹ ਸੁਪਰ ਦੇਣ ਆਪਣਾ, ਇੱਕ ਤੇ 30,000 ਸੁਪਰ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ। ਪਲੱਸ ਔਨ the top ਇਹ ਬੜਾ ਇੰਪੋਰਟੈਂਟ ਹੈ ਤੁਹਾਡੇ ਵਾਸਤੇ, ਜਦੋਂ ਤੁਸੀਂ ਬਿਜ਼ਨਸ ਰਨ ਕਰਦੇ ਹੋ, ਤੁਸੀਂ ਆਪਣਾ ਸਟਰਕਚਰ ਸਹੀ ਬਣਾਓ, ਆਪਣੀ ਜਿਹੜੀ ਮਤਲਬ ਕਿ ਫੈਮਿਲੀ ਟਰਸਟ ਦੇ ਵਿੱਚ ਤੁਹਾਨੂੰ ਸੂਟੇਬਲ ਹੈ, ਕੰਪਨੀ ਦੇ ਵਿੱਚ ਸੂਟੇਬਲ ਹੈ ਜਾਂ ਐਜ਼ ਅ ਸੋਲ ਟ੍ਰੇਡਰ ਤੁਹਾਨੂੰ ਸੂਟੇਬਲ ਹੈ, ਉਹ ਤੁਸੀਂ ਆਪਣੇ ਅਕਾਊਂਟੈਂਟ ਦੇ ਨਾਲ ਜਾ ਕੇ ਡਿਸਕਸ ਕਰੋ, ਉਹਨਾਂ ਨੂੰ ਪੁੱਛੋ ਕਿ what structure is good. ਇਹ ਨਹੀਂ ਕਿ ਚੁੱਪ ਕਰਕੇ ਜੋ ਤੁਹਾਨੂੰ ਲੈਟਰ ਲਿਖ ਕੇ ਅਕਾਊਂਟੈਂਟ ਨੇ ਦੇ ਦਿੱਤਾ, ਤੁਸੀਂ ਜਾ ਕੇ ਪੈਸੇ ਜਮ੍ਹਾਂ ਕਰਾ ਦਿੱਤੇ। ਤੁਸੀਂ ਆਪ ਵੀ ਥੋੜੀ ਜਿਹੀ ਰਿਸਰਚ ਕਰੋ, ਉਹਦੇ ਵਿੱਚ ਤੁਹਾਨੂੰ ਬਹੁਤ ਪੈਸੇ ਬਚ ਸਕਦੇ ਨੇ। ਪਲੱਸ ਔਨ the top ਤੁਸੀਂ ਜਿਹੜਾ ਕੀ ਕਹਿੰਦੇ ਨੇ, ਉਹ ਜਿਹੜੀ ਤੁਹਾਡਾ ਬਿਜ਼ਨਸ ਹੈ, ਉਹਦੇ ਵਿੱਚ ਵੀ ਕੁਝ ਪਰਸੈਂਟੇਜਾਂ ਹੁੰਦੀਆਂ ਨੇ, ਜਿਵੇਂ ਕਿ 1,20,000 ਤੱਕ ਅਸੀਂ ਨੋਟਿਸ ਕੀਤਾ ਹੈ ਕਿ 1 ਡਾਲਰ ਤੋਂ 1,20,000 ਤੱਕ ਤੁਸੀਂ ਅਗਰ ਬਣਾਓ ਤੇ ਤੁਹਾਨੂੰ ਐਵਰੇਜ 25% ਟੈਕਸ ਲੱਗਦਾ ਹੈ। ਅਗਰ 1,20,000 ਤੋਂ ਜ਼ਿਆਦਾ ਤੁਹਾਡਾ ਬਿਜ਼ਨਸ ਪ੍ਰੋਫਿਟ ਕਰਦਾ ਪਿਆ, I'm not talking about a sale, I'm talking about the profit. Profit ਦੇ ਉੱਤੇ ਟੈਕਸ ਲੱਗਦਾ, ਨਾ ਕਿ ਸੇਲ ਦੇ ਉੱਤੇ, ਠੀਕ ਹੈ? ਤੇ ਉਹ ਅਗਰ 1,20,000 ਤੋਂ ਜ਼ਿਆਦਾ ਬਣਦਾ ਹੈ, ਫਿਰ ਤੁਸੀਂ ਸਟਰਕਚਰ ਜਿਹੜਾ ਕੰਪਨੀ ਸਟਰਕਚਰ ਕਰ ਲਓ, ਕਿਉਂਕਿ ਔਨ the top ਤੇ ਤੁਹਾਡੇ ਜਿਹੜੇ ਪੈਸੇ ਨੇ, ਫਿਰ ਉਹ 25% ਤੁਸੀਂ ਟੈਕਸ ਦਿਓ, ਉਹ ਕੰਪਨੀ ਦੇ ਵਿੱਚ ਤੁਸੀਂ ਰਿਟੇਨ ਕਰ ਸਕਦੇ ਹੋ। ਅਗਰ ਉਹ ਤੁਸੀਂ ਆਪਣੇ ਐਜ਼ ਅ ਸੋਲ ਟ੍ਰੇਡਰ ਲੋਗੇ, ਤੁਹਾਨੂੰ 45% ਟੈਕਸ ਲੱਗੇਗਾ। ਤੇ ਇੱਕ ਐਗਜ਼ਾਮਪਲ ਹੈ, ਇਸ ਤਰ੍ਹਾਂ ਦੀ ਕਈ ਮਿਸਾਲਾਂ ਨੇ ਜੋ ਤੁਹਾਨੂੰ ਮਿਲ ਸਕਦੀਆਂ ਨੇ। ਤੁਸੀਂ ਆਪਣੇ ਫਾਈਨੈਂਸਿਸ ਦੇ ਵਿੱਚ ਦੇਖੋ, ਤੁਹਾਨੂੰ ਪਤਾ ਲੱਗੇਗਾ ਇਸ ਚੀਜ਼ ਦਾ।
ਕਲੀਮ ਜੀ, ਜੇ ਕੋਈ ਬੰਦਾ ਮੰਨ ਲਓ, ਸੁਣਦੇ ਹਾਂ ਆਪਾਂ ਵੀ ਬੈਂਕਰਪਟ ਹੋ ਗਿਆ ਜਾਂ ATO ਨੂੰ ਬਹੁਤ ਸਾਰੀ ਅਮਾਉਂਟ ਦੇਣ ਵਾਲੀ ਪਈ ਹੈ, ਡਿਊ ਹੋ ਗਈ, ਦਿੱਤੀ ਨਹੀਂ ਜਾ ਰਹੀ, ਬਿਜ਼ਨਸ ਦੇ ਵਿੱਚ ਪੈਸਾ ਨਹੀਂ ਹੈ, ਅਜਿਹੇ ਹਾਲਤਾਂ ਦੇ ਵਿੱਚ ਫਿਰ ਉਹ ਕਿਵੇਂ ATO claim ਕਿਵੇਂ ਕਰਦਾ?
ਦੇਖੋ ਜੀ, ਇਹ ਸਭ ਤੋਂ ਇੰਪੋਰਟੈਂਟ ਜੋ ਚੀਜ਼ ਮੈਂ ਆਪਣੇ ਕਲਾਇੰਟਸ ਨੂੰ ਕਹਿੰਦਾ, ਉਹਨਾਂ ਨੂੰ ਮੈਂ ਇਹ ਚੀਜ਼ ਸਮਝਾਉਂਦਾ ਕਿ ਤੁਹਾਡਾ ਬਿਜ਼ਨਸ ਦੇ ਵਿੱਚ ਇੱਕ ਸਾਇਲੈਂਟ ਸਾਇਲੈਂਟ ਪਾਰਟਨਰ ہیگا، ਉਸ ਪਾਰਟਨਰ ਦਾ ਨਾਂ ATO ਹੈਗਾ। ਓਕੇ। ਤੁਹਾਡੇ ਬਿਜ਼ਨਸ ਦੇ ਵਿੱਚ ਜੋ ਪੈਸਾ ਆਂਦਾ ਪਿਆ ਹੈ, ਸਾਰਾ ਤੁਹਾਡਾ ਨਹੀਂ ਹੈਗਾ। ਇਹ ਨਾ ਸਮਝਣਾ ਕਿ ਤੁਹਾਡੇ ਅਕਾਊਂਟ 'ਚ ਲੱਖ ਡਾਲਰ ਪਿਆ ਤੇ ਤੁਸੀਂ ਜਾ ਕੇ ਲੈ ਲੈਣੀ ਪ੍ਰਾਪਰਟੀ ਚੁੱਪ ਕਰਕੇ। ਤੇ ਉਹ ਲੱਖ ਡਾਲਰ ਦੇ ਵਿੱਚੋਂ ਪਹਿਲੇ ਤੁਸੀਂ ਆਪਣਾ ਟੈਕਸ ਦਿਓ, ਆਪਣੀ GST ਦਿਓ, ਉਸ ਤੋਂ ਬਾਅਦ ਜੋ ਪੈਸੇ ਬਚਦੇ ਨੇ ਉਹ ਤੁਹਾਡੇ ਨੇ।
ਉਹ ਸਾਇਲੈਂਟ ਪਾਰਟਨਰ ਹੈ। ਬਹੁਤ ਖੂਬਸੂਰਤ ਗੱਲ ਕੀਤੀ ਤੁਸੀਂ।
ਸਾਇਲੈਂਟ ਪਾਰਟਨਰ ਹੈ, ਉਹਨੇ ਹਿੱਸਾ ਲੈਣਾ ਆਪਣਾ। ਹਾਂ, ਹਾਂ। ਉਹ ਤੁਸੀਂ ਨਹੀਂ ਭੱਜ ਸਕਦੇ ਉਹਦੇ ਤੋਂ, ਉਹਨੇ ਤੁਹਾਨੂੰ ਨਹੀਂ ਛੱਡਣਾ। ਸਾਡੇ ਲੋਕ ਕੀ ਕਰਦੇ ਨੇ, ਅਸੀਂ ਜੀਹਨਾਂ ਨੂੰ ਥੋੜਾ ਜਿਹਾ ਸ਼ਊਰ ਨਹੀਂ ਹੁੰਦਾ ਫਾਈਨੈਂਸਿਸ ਦੇ ਬਾਰੇ, ਉਹ ਸਮਝਦੇ ਨੇ ਕਿ ਲਓ ਜੀ ਬਹੁਤ ਪੈਸਾ ਆ ਗਿਆ, ਮੇਰੇ ਮਿੱਤਰ ਨੇ ਗੱਡੀ ਲੈ ਲਈ, ਉਹਨੇ ਘਰ ਲੈ ਲਿਆ, ਮੈਂ ਵੀ ਲੈ ਲੈਂਦਾ। ਲੇਕਿਨ ਉਹ ਇਹ ਨਹੀਂ ਦੇਖਦੇ ਕਿ ਉਹਨਾਂ ਦੇ ਜਿਹੜੀ ਲਾਇਬਿਲਿਟੀਜ਼ ਨੇ ਉਹ ਨਹੀਂ ਪੇ ਕਰਦੇ, ਜਿਹਦੀ ਵਜ੍ਹਾ ਤੋਂ ਉਹਨਾਂ ਦੇ ਉੱਤੇ ਡੈਟ ਵੱਧ ਜਾਂਦਾ ਹੈ। ਉਹ GSTਆਂ ਟਾਈਮ ਨਾਲ ਨਹੀਂ ਪੇ ਕਰਦੇ। GST ਜਿਹੜੀ ਹੈ, ਬਿਜ਼ਨਸ ਵਾਲੇ ਲੋਕ ਨੇ, ਉਹਨਾਂ ਵਾਸਤੇ GST ਬਹੁਤ ਇੰਪੋਰਟੈਂਟ ਚੀਜ਼ ਹੈ। ਅਗਰ ਤੁਸੀਂ 3 ਮਹੀਨੇ ਦੀ GST ਕਿਸ਼ਤਾਂ ਤੇ ਪਾ ਦਿੰਦੇ ਜੇ 36 ਮਹੀਨੇ ਦੀਆਂ, ਤੇ ਉਸ ਤੋਂ ਬਾਅਦ 3 ਮਹੀਨੇ ਬਾਅਦ ਤੇ ਤੁਸੀਂ ਅਗਲੀ GST ਕਰਨੀ। ਬਿਲਕੁਲ। ਉਹ ਤੇ ਅਗਲੀ GST ਦਿਓਗੇ ਕਿ ਪਿਛਲੀ ਵਾਲੀ ਪਹਿਲੇ ਦਿਓਗੇ?
ਇਹ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊ।
ਬਿਲਕੁਲ।
ਨਾਲ ਨਾਲ ਦਿੱਤੀ ਜਾਵੇ।
ਨਾਲੋਂ ਨਾਲ ਤੁਸੀਂ ਕੌੜਾ ਘੁੱਟ ਭਰੀ ਜਾਓ ਤੇ ਆਪਣੇ ਪੈਸੇ ਲਾਈ ਜਾਓ। ਉਹ ਜੋ ਪੈਸੇ ਤੁਹਾਡੇ ਕੋਲ ਐਂਡ ਤੇ ਬਚਣਗੇ ਤੁਹਾਡੀ ਜੇਬ 'ਚ, ਉਹ ਤੁਹਾਡੇ ਪੈਸੇ ਨੇ, ਉਹਦਾ ਜੋ ਮਰਜ਼ੀ ਲਵੋ, ਦਵੋ, ਜੋ ਮਰਜ਼ੀ ਕਰੋ, ਤੁਹਾਡਾ ਹੈ।
ਤੁਹਾਡਾ।
ਰੱਬ ਨਾ ਕਰੇ ਜੇ ਨਹੀਂ ਦਿੱਤੇ ਜਾਂਦੇ, ਫੇਰ ਉਹਨਾਂ ਹਾਲਾਤਾਂ 'ਚ ਬਿਜ਼ਨਸਮੈਨ ਕੀ ਕਰਦਾ?
ਜੀ, ਉਹਦੇ ਵਿੱਚ ਗਵਰਨਮੈਂਟ ਬਹੁਤ ਇੱਥੋਂ ਦੀ ਆਸਟ੍ਰੇਲੀਆ ਦੀ ਬਹੁਤ ਹੈਲਪਫੁਲ ਹੈ। They want the businesses to grow, they want small businesses, ਕਿਉਂਕਿ ਸਭ ਤੋਂ ਜ਼ਿਆਦਾ ਆਸਟ੍ਰੇਲੀਆ ਦੇ ਵਿੱਚ ਸਮਾਲ ਬਿਜ਼ਨੈਸਿਸ ਨੇ, ਇੰਡਸਟਰੀ ਤੇ ਹੈ ਕੋਈ ਨਹੀਂ, ਠੀਕ ਹੈ। ਸਰਵਿਸਿਜ਼ ਬਿਜ਼ਨਸ ਨੇ ਤੇ ਦੂਸਰੇ ਬਿਜ਼ਨੈਸਿਸ ਨੇ। ਗਵਰਨਮੈਂਟ ਨੇ ਇੱਕ ਨਵੀਂ ਸਕੀਮ ਕੱਢੀ, ਉਹਨੂੰ ਕਹਿੰਦੇ ਸਮਾਲ ਬਿਜ਼ਨਸ ਰੀਸਟਰਕਚਰ। ਠੀਕ ਹੈ, ਉਹਦੇ ਵਿੱਚ ਉਹ ਕਹਿੰਦੇ ਨੇ ਅਸੀਂ ਤੁਹਾਨੂੰ GST ਨਹੀਂ ਮਾਫ ਕਰਨੀ, ਅਸੀਂ ਤੁਹਾਨੂੰ ਲੋਕਾਂ ਦਾ ਟੈਕਸ ਜਿਹੜਾ ਵਿਦਹੈਲਡ ਹੈ ਉਹ ਮਾਫ ਨਹੀਂ ਕਰਨਾ, ਤੁਹਾਨੂੰ ਸੁਪਰ ਮਾਫ ਨਹੀਂ ਕਰਨਾ। ਹਾਂ, ਤੁਹਾਨੂੰ ਅਗਰ ਕੋਈ ਜੁਰਮਾਨਾ ਹੈ, ਤੁਹਾਨੂੰ ਕੋਈ ਅਗਰ ਵਿਆਜ ਲੱਗ ਗਿਆ ਹੈ, ਤੁਹਾਡਾ ਕੋਈ ਇਨਕਮ ਟੈਕਸ ਹੈ, ਤਾਂ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰੋ, ਤੁਹਾਨੂੰ ਅਸੀਂ ਮੌਕਾ ਇੱਕ ਦਿੰਦੇ ਹਾਂ, ਤੁਸੀਂ ਰੀਸਟਰਕਚਰ ਆਪਣੇ ਬਿਜ਼ਨਸ ਨੂੰ ਕਰ ਲਓ, ਤੁਹਾਨੂੰ ਗਲਤੀ ਜੋ ਤੁਹਾਡੇ ਕੋਲੋਂ ਹੋਈ ਉਹਨੂੰ ਤੁਸੀਂ ਸੁਧਾਰਨ ਦਾ ਮੌਕਾ ਦਿੰਦੇ ਹਾਂ, ਤੁਸੀਂ ਉਹਦੇ ਵਿੱਚੋਂ ਸਾਨੂੰ ਕੁਝ ਪੈਸੇ ਦਿਓ ਤੇ ਅਸੀਂ ਬਾਕੀ ਜੋ ਤੁਹਾਡਾ ਡੈਟ ਹੈ ਉਹ ਮਾਫ ਕਰ ਦਿੰਦੇ ਹਾਂ।
ਮੀਨਸ ਡਾਇਰੈਕਟ ਲਾਇਬਿਲਿਟੀ ਤਾਂ ਬਣਦੀ ਇਨਡਾਇਰੈਕਟ ਜਿਹੜੀ ਆ ਉਹ ਵੇਵ ਆਫ ਹੋ ਜਾਂਦੀ ਹੈ।
ਜੁਰਮਾਨੇ ਜੁਰਮੁਨੇ ਲੱਗ
ਹਾਂ ਜੀ, ਹਾਂ ਜੀ, ਉਹਨੂੰ ਕਹਿੰਦੇ ਨੇ ਸਮਾਲ ਬਿਜ਼ਨਸ ਰੀਸਟਰਕਚਰ।
ਰੀਸਟਰਕਚਰਿੰਗ।
ਹਾਂ ਜੀ, ਰੀਸਟਰਕਚਰ।
ਦੁਬਾਰਾ ਸਰਵਾਈਵਲ ਵਾਸਤੇ।
ਜੀ, ਲੇਕਿਨ ਅਗਰ ਤੁਹਾਡਾ ਡੈਟ ਬਹੁਤ ਜ਼ਿਆਦਾ ਹੈ and you don't have capacity to pay that, ਫਿਰ ਕੀ ਹੁੰਦਾ ਕਿ ਤੁਹਾਡਾ ਲਿਕੁਇਡੇਟਰ ਬੈਠਦਾ ਤੁਹਾਡੀ ਕੰਪਨੀ ਤੇ ਜਾਂ ਤੁਹਾਡੇ ਬਿਜ਼ਨਸ ਦੇ ਉੱਤੇ, ਉਹ ਦੇਖਦਾ ਕਿ ਜਿਹੜੇ ਜਿਹੜੇ ਪੈਸੇ ਤੁਸੀਂ ਜਿੱਥੇ ਜਿੱਥੇ ਕੋਈ ਪ੍ਰਾਪਰਟੀਆਂ ਲਈਆਂ ਨੇ, ਗੱਡੀਆਂ 'ਚ ਪੈਸੇ ਫਸਾ ਬੈਠੇ ਹੋ ਜਾਂ ਪ੍ਰਾਪਰਟੀਆਂ 'ਚ ਪੈਸੇ ਫਸਾ ਬੈਠੇ ਹੋ, ਉਹ ਫਿਰ ਸਾਰੇ ਜਿਤਨੇ ਕ੍ਰੈਡੀਟਰਸ ਹੁੰਦੇ ਨੇ ਉਹਨਾਂ ਨੂੰ ਕਾਲ ਕਰਦੇ, ਉਹ ਲਿਸਟ ਬਣਾ ਕੇ ਤੇ ਜਿੰਨੇ ਤੁਹਾਡੇ ਐਸੈਟ ਹੁੰਦੇ ਨੇ ਸਾਰੇ ਵੇਚ ਕੇ ਉਹ ਸਾਰੇ ਪੈਸੇ ਪੈਸੇ ਛੱਡਦੇ ਨਹੀਂ।
ਪੈਸੇ ਰਿਕਵਰ ਕਰ ਲੈਂਦੇ ਨੇ। ਛੱਡਦੇ ਨਹੀਂ ਹੈ ਮਤਲਬ। ਮਾਮੇ ਨੇ ਪੂਰੇ।
ਛੱਡਣਾ ਨਹੀਂ।
ਹਾਂ, ਅੱਛਾ, ਮੈਂ ਮਤਲਬ ਐਂਡ ਤੇ ਵਾਈਂਡ ਅਪ ਕਰਨ ਤੋਂ ਪਹਿਲਾਂ ਪੁੱਛਣਾ ਚਾਹੂੰਗਾ ਕਿ ਜਿਹੜੀ ਰਿਟਰਨ ਦੀ ਰੇਟ ਹੈ, ਸਾਲਾਨਾ ਆਪਾਂ ਭਰਨੀ ਹੁੰਦੀ ਹੈ, ਬਿਜ਼ਨੈਸਸ ਵਾਸਤੇ ਤੇ ਸੈਲਰੀਡ ਪਰਸਨ ਵਾਸਤੇ ਕੀ ਸੇਮ ਹੈ? ਜੇ ਸੇਮ ਹੈ ਤੇ ਕਦੋਂ ਕਦੋਂ ਭਰਨੀ ਚਾਹੀਦੀ ਹੈ ਤੇ ਕੀ ਉਹਦੀ ਡੇਟਸ ਵਗੈਰਾ ਦਾ ਕੀ ਪੈਰਾਮੀਟਰਸ ਨੇ?
ਜੀ, ਦੇਖੋ ਜੀ, ਅਗਰ ਤੁਸੀਂ ਕੋਈ ਤੁਹਾਡਾ ਅਕਾਊਂਟੈਂਟ ਹੈ, ਉਹਦੇ ਨਾਲ ਤੁਸੀਂ ਕੰਮ ਕਰਦੇ ਹੋ ਤੇ ਪਹਿਲੇ ਤਾਂ ਮੈਂ ਦੱਸਾਂ ਕਿ ਫਾਈਨੈਂਸ਼ੀਅਲ ਈਅਰ ਦੀ ਡੇਟਸ ਕੀ ਹੁੰਦੀ ਹੈ। ਇੱਕ ਤਾਂ ਹੁੰਦੀ 1 ਜੁਲਾਈ 1 ਜੁਲਾਈ ਤੋਂ ਲੈ ਕੇ 30 ਜੂਨ।
30 ਜੂਨ, ਫਾਈਨੈਂਸ਼ੀਅਲ ਈਅਰ ਹੈ।
ਹਾਂ ਜੀ, ਹੁਣ ਅਸੀਂ 25 ਦਾ ਸਾਲ ਹੈ, 2025 ਫਾਈਨੈਂਸ਼ੀਅਲ ਈਅਰ ਸਾਡਾ ਖਤਮ ਹੋਇਆ। ਇਹਦਾ ਮਤਲਬ ਹੈ ਕਿ 1 ਜੁਲਾਈ 2024 ਤੋਂ ਲੈ ਕੇ 30 25 ਤੱਕ ਦਾ ਫਾਈਨੈਂਸ਼ੀਅਲ ਈਅਰ ਖਤਮ ਹੋਇਆ।
ਜੂਨ ਤੱਕ।
ਇਹ 25 ਦਾ ਟੈਕਸ ਰਿਟਰਨ ਹੁਣ ਅਸੀਂ ਕਰਦੇ ਪਏ ਹਾਂ।
ਠੀਕ ਹੈ ਜੀ।
ਉਸ ਤੋਂ ਇਲਾਵਾ ਜਿਹੜੇ business tax return, individual tax return lodge ਕਰਨ ਦਾ ਜਿਹੜਾ ਟਾਈਮ ਹੈ, ਅਗਰ ਤੁਸੀਂ ਆਪ ਲੌਜ ਕਰਦੇ ਹੋ ਆਪਣਾ ਤੇ 31 ਅਕਤੂਬਰ ਤੱਕ ਦਾ ਟਾਈਮ ਹੈ ਤੁਹਾਡੇ ਕੋਲ। ਅਗਰ ਤੁਸੀਂ ਕੋਈ ਤੁਹਾਡਾ ਅਕਾਊਂਟੈਂਟ ਹੈ ਜੋ ਤੁਸੀਂ ਉਹਦੀ ਲਿਸਟ ਤੇ ਹੈਗੇ ਹੋ, ਤੇ then ਤੁਹਾਨੂੰ ਟਾਈਮ ਮਿਲਦਾ ਹੈ, 15 ਮਈ ਤੱਕ ਦਾ ਟਾਈਮ ਮਿਲਦਾ ਹੈ। ਅੱਛਾ। ਅਗਰ ਤੁਸੀਂ ਬਿਜ਼ਨਸ ਹੋ ਤੇ ਬਿਜ਼ਨਸ ਨੂੰ ਵੀ 15 ਮਈ ਤੱਕ ਦਾ ਟਾਈਮ ਮਿਲਦਾ ਹੈ।
15 ਮਈ ਨੈਕਸਟ ਈਅਰ?
ਜੀ, ਜੀ।
Okay, okay.
ਲੈਕਿਨ ਜ਼ਿਆਦਾਤਰ ਅਸੀਂ ਇਹ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਆਪਣਾ ਟੈਕਸ ਰਿਟਰਨ ਲੌਜ ਕਰੋ, ਪੈਸੇ ਦਿਓ, ਖਤਮ ਕਰੋ ਕਹਾਣੀ, ਕਿਉਂਕਿ 15 ਮਈ ਮੀਨ ਕਿ ਅਗਲੇ ਸਾਲ ਤੇ ਅਗਲੇ ਸਾਲ ਤੱਕ ਪਤਾ ਨਹੀਂ ਕੀ ਮਾਹੌਲ।
ਜਾਂਦੇ ਜਾਂਦੇ ਇੱਕ ਕੁਐਸਚਨ ਹੈ, ਮੈਂ ਨਾ ਹਾਲੇ ਪਿਛਲੇ ਵੀਕ ਹੀ ਇੱਕ ਨਾ ਐਡ ਦੇਖੀ ਫੇਸਬੁੱਕ ਤੇ, ਤਾਂ ਉਹਦੇ ਤੇ ਲਿਖਿਆ ਹੋਇਆ ਸੀ ਕਿ ਜੇਕਰ ਤੁਸੀਂ ATO ਦੇ ਪੈਸੇ ਦੇਣੇ ਆ, ਪਲੀਜ਼ ਸਾਡੇ ਨਾਲ ਗੱਲ ਕਰੋ, ਤਾਂ ਅਸੀਂ ਤੁਹਾਡੇ 70% ਆਫ ਕਰਾ ਦਾਂਗੇ।
ਜੀ, ਉਹ ਸਮਾਲ ਬਿਜ਼ਨਸ ਰੀਸਟਰਕਚਰ ਹੈ। ਓਕੇ। ਉਹ ਤੁਸੀਂ ਆਪ ਹੀ ਕਰ ਸਕਦੇ ਹੋ, ਉਹਨਾਂ ਨੂੰ ਤੁਸੀਂ ਨਾ ਰਾਬਤਾ ਕਰੋ, ਤੁਸੀਂ ਆਪ ਹੀ ਕਰ ਸਕਦੇ ਹੋ। ਤੁਸੀਂ ATO ਨੂੰ ਫੋਨ ਮਿਲਾਓ, ਉਹਨਾਂ ਕਹੋ, "ਯਾਰ, ਮੇਰੇ ਕੋਲ ਪੈਸੇ ਦੇਣੇ ਨੇ, ਮੇਰਾ ਦਿਲ ਕਰਦਾ ਮੈਂ ਤੁਹਾਨੂੰ ਪੈਸੇ ਦਿਆਂ, ਮੇਰੇ ਕੋਲ ਐਨੇ ਪੈਸੇ ਨੇ, ਇੰਨੇ ਲੈ ਲਓ, ਮੇਰੀ ਜਾਨ ਛੱਡ ਦਿਓ", ਤੁਹਾਨੂੰ ਛੱਡ ਦੇਣਗੇ। ਅੱਛਾ। ਜੀ, ਉਹ this is more about negotiation.
ਕਿ ਉਹ ਹੋ ਗਈ।
ਨਹੀਂ, ਉਹਨਾਂ ਨੇ ਕਲੀਅਰ ਕੀਤਾ ਹੈ ਨਾ ਵੀ ਜਿਹੜੀਆਂ ਡਾਇਰੈਕਟ ਲਾਇਬਿਲਿਟੀਜ਼ ਨੇ, ਜਿਹੜਾ ਕਿਸੇ ਦਾ ਟੈਕਸ ਵਿਦਹੈਲਡ ਕੀਤਾ ਹੋਇਆ ਤੁਸੀਂ ਇੰਪਲਾਈਜ਼ ਦਾ ਜਾਂ ਕਿਸੇ ਦਾ ਸੁਪਰ ਪਿਆ, ਉਹ ਤੁਹਾਨੂੰ ਪੇ ਕਰਨਾ ਪੈਣਾ। ਠੀਕ ਹੈ ਨਾ, ਕੋਈ ਜੁਰਮਾਨੇ ਜੁਰਮੁਨੇ ਪੈ ਗਏ ਨੇ ਤੁਹਾਨੂੰ ਕੋਈ, ਉਹ ਜਿਹੜੀ ਚੀਜ਼, ਉਹ ਮਾਫ ਕਰ
ਮਤਲਬ ਉਹਦੀ ਪਰਸੈਂਟੇਜ ਅਸੀਂ ਤੁਹਾਨੂੰ ਛੱਡ ਸਕਦੇ ਹਾਂ ਜਾਂ ਉਹਦਾ ਆਪਣਾ ਇਨਕਮ ਟੈਕਸ।
ਲਓ ਜੀ ਦੋਸਤੋ, I hope ਅੱਜ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ, ਕਿਉਂਕਿ ਕਾਫੀ ਮੁੱਦਾ ਬਹੁਤ ਹਰੇਕ ਦੇ ਦਿਲ 'ਚ ਸਵਾਲ ਹੁੰਦੇ ਆ ਜੀ ਕਿ ਅਸੀਂ ਸੁਪਰ ਦਾ ਕੀ ਕਰਨਾ ਹੈ, ਟੈਕਸ ਤੇ ਕਰੀਏ ਜੌਬ ਜਾਂ ਫਿਰ ਕੈਸ਼ ਤੇ ਕਰੀਏ, ਹੈ ਨਾ? ਤਾਂ ਉਹਨਾਂ ਦੇ ਬਹੁਤ ਸਵਾਲਾਂ ਦੇ ਜਵਾਬ ਕਲੀਅਰ ਹੋਏ ਆ ਜੀ।
ਬਿਲਕੁਲ, ਬਿਲਕੁਲ। ਮੈਂ ਇੱਕ ਸਵਾਲ ਜਾਂਦੇ ਜਾਂਦੇ ਮੈਂ ਪੁੱਛਣਾ ਚਾਹੂੰਗਾ ਕਿ ਇਸ ਤਰ੍ਹਾਂ ਦੇ ਮੌਰਗੇਜ ਦੇ ਵਿੱਚ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਬਹੁਤ ਆ ਰਹੀਆਂ ਵੀ ਤੁਸੀਂ ਮੌਰਗੇਜ 'ਚ ਪੈਸਾ ਵੱਧ ਜਮ੍ਹਾਂ ਕਰਾ ਕੇ ਵੀ ਟੈਕਸ ਬਚਾ ਸਕਦੇ ਹੋ?
ਮੌਰਗੇਜ ਪੈਸਾ ਵੱਧ ਜਮ੍ਹਾਂ ਕਰਾ?
ਹਾਂਜੀ, ਮਤਲਬ ਤੁਹਾਡੀ ਇੱਕ ਨਾਰਮਲ ਜਿਹੜੀ ਇੰਸਟਾਲਮੈਂਟ ਬਣ ਰਹੀ ਹੈ, ਜੀ, ਜੀ। ਅਗਰ ਜਿਵੇਂ ਮੈਂ ਐਜ਼ ਕੰਪੇਅਰ ਟੂ ਇੰਡੀਆ ਕਰਾਂ ਤਾਂ, ਜੀ, ਜੀ। ਇੰਡੀਆ ਦੇ ਵਿੱਚ ਜਿੰਨਾ ਤੁਸੀਂ ਟੈਕਸ ਜਦੋਂ ਭਰਦੇ ਹੋ, ਤੁਸੀਂ ਮੌਰਗੇਜ ਭਰ ਰਹੇ ਹੋ, ਤੇ ਉੱਥੇ ਜਿਹੜਾ ਪੈਸਾ ਇੰਟਰਸਟ 'ਚ ਜਾਂਦਾ ਹੈ, ਜੀ। ਉਹ ਗ੍ਰੋਸ ਇਨਕਮ 'ਚੋਂ ਨਿਕਲ ਜਾਂਦਾ ਹੈ। ਅੱਛਾ। ਕੀ ਇਸ ਤਰ੍ਹਾਂ ਦੇ ਇੱਥੇ ਵੀ
ਬਿਲਕੁਲ ਹੈ, ਬਿਲਕੁਲ ਇੱਥੇ ਵੀ ਹੁੰਦਾ ਹੈ। ਇਹ ਡਿਪੈਂਡ ਕਰਦਾ ਹੈ ਕਿ ਉਹ ਪ੍ਰਾਪਰਟੀ ਹੈ ਕਿਹੜੀ। ਉਹ ਕਿਆ ਤੁਹਾਡੇ ਰਹਿਣ ਵਾਲੀ ਪ੍ਰਾਪਰਟੀ, ਤੁਹਾਡਾ ਘਰ ਹੈ ਤੇ ਉਹ ਕਲੇਮ ਨਹੀਂ ਹੋਣਾ। ਅੱਛਾ। ਅਗਰ ਉਹ ਕਿਰਾਇਆ ਹੈ, ਕਿਰਾਇਆ ਜਨਰੇਟ ਕਰਦੀ ਪਈ ਪ੍ਰਾਪਰਟੀ, ਉਹ ਫਿਰ ਉਹਦਾ ਇੰਟਰਸਟ ਕਲੇਮ ਹੋਏਗਾ। ਇਨਵੈਸਟਮੈਂਟ ਪ੍ਰਾਪਰਟੀ ਹੈ, ਹਾਂਜੀ, ਤੇ ਉਹਦਾ ਵਿਆਜ ਕਲੇਮ ਹੋ ਜਾਏਗਾ। ਅਗਰ ਤੁਹਾਡਾ ਆਪਣਾ ਘਰ ਹੈ ਜਿੱਥੇ ਤੁਸੀਂ ਰਹਿੰਦੇ ਪਏ ਜੇ, ਉਹਦਾ ਵਿਆਜ ਨਹੀਂ ਕਲੇਮ ਹੋਏਗਾ।
ਓਕੇ, ਉੱਥੇ ਨੈਗੇਟਿਵ ਗੀਅਰਿੰਗ ਵੀ ਚੱਲਦੀ ਹੈ ਨਾਲ।
ਜੀ, ਜੀ, ਜੀ।
ਠੀਕ ਹੈ, ਮਤਲਬ ਦੋ ਪੈਰਾਮੀਟਰਸ ਨੇ ਉੱਥੇ।
ਜੀ।
ਠੀਕ ਹੈ, ਹਾਂਜੀ।
ਆਲ ਗੁੱਡ ਜੀ। Thank you ਦੋਸਤੋ ਦੇਖਣ ਲਈ ਸਾਡਾ ਅੱਜ ਦਾ ਐਪੀਸੋਡ ਵੀ, ਤੇ ਉਹਨੂੰ ਪਿਆਰ ਦਿਓ ਵੱਧ ਤੋਂ ਵੱਧ, ਜਿੱਦਾਂ ਤੁਸੀਂ ਹਰੇਕ ਐਪੀਸੋਡ ਨੂੰ ਦਿੰਦੇ ਹੋ। ਇਹਦੇ ਨਾਲ ਹੀ ਅਸੀਂ ਇਜਾਜ਼ਤ ਲੈਂਦੇ ਹਾਂ ਜੀ ਤੁਹਾਡੇ ਤੋਂ। ਤੁਹਾਡਾ ਸਿਰਫ ਤੁਹਾਡੇ ਲਈ Vichar Manch. ਸਤਿ
ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।